ਪੰਜਾਬ ਦੇ ਕੀ ਬੱਚੇ ਇੰਨੇ ਲਾਇਕ ਨਹੀਂ ਹੈਗੇ ਕਿ ਉਹ IAS IPS officer ਬਣ ਸਕਣ?
ਜਦੋਂ ਪੰਜਾਬ ਦੇ ਲੋਕ ਗੱਲ ਕਰਦੇ ਆ, ਫਲਾਣੇ ਥਾਂ ਡੀਸੀ ਉਹ ਫਲਾਣੀ ਸਟੇਟ ਦਾ ਯਾਰ, ਫਲਾਣੇ ਥਾਂ ਐਸਐਸਪੀ ਉਹ ਤਾਂ ਯੂਪੀ ਤੋਂ ਆ, ਉਹ ਬਿਹਾਰ ਤੋਂ ਆ। ਪੰਜਾਬ ਕਿਉਂ ਪਿਛੜ ਰਿਹਾ ਹੈਗਾ ਇਸ ਖੇਤਰ ਦੇ ਵਿੱਚ? ਮੈਂ ਇਸ ਸਵਾਲ ਨਾਲ ਸ਼ੁਰੂਆਤ ਕਰੂੰਗਾ ਪਹਿਲਾਂ।
ਇੱਕ ਪੋਸਟ ਹੈਗੀ ਆ ਚੀਫ ਸੈਕਟਰੀ ਦੀ ਔਰ ਦੂਸਰੀ ਮੇਨ ਪੋਸਟ ਜਿਹੜੀ ਡੀਜੀਪੀ ਹੈ, ਡਾਇਰੈਕਟਰ ਜਨਰਲ ਆਫ ਪੁਲਿਸ ਦੀ। ਅਗਰ ਤੁਸੀਂ ਪਿਛਲਾ ਰਿਕਾਰਡ ਵੀ ਦੇਖੋਗੇ 5-10 ਸਾਲਾਂ ਦਾ, ਤਾਂ ਹਜੇ ਤੱਕ ਕੋਈ ਵੀ ਪੰਜਾਬੀ ਜਿਹੜਾ ਹੈਗਾ ਉਹ ਇਸ ਪੋਜੀਸ਼ਨ ਤੇ ਨਹੀਂ ਪਹੁੰਚਿਆ। ਆਪਣੀ ਪ੍ਰਾਇਓਰਟੀ ਚੇਂਜ ਹੋ ਚੁੱਕੀ ਹੈ। ਆਪਣੇ ਕੋਲੇ ਜ਼ਮੀਨਾਂ ਨੇ, ਆਪਾਂ ਜ਼ਮੀਨਾਂ ਵੇਚਦੇ ਹਾਂ, ਜ਼ਮੀਨਾਂ ਵੇਚ ਕੇ ਆਪਾਂ ਕੈਨੇਡਾ, ਆਸਟ੍ਰੇਲੀਆ 'ਚ ਮੂਵ ਕਰ ਲੈਂਦੇ ਹਾਂ ਔਰ ਉਸ ਤੋਂ ਬਾਅਦ ਆਪਾਂ ਪੰਜਾਬ ਦਾ ਜਿਹੜਾ ਹਾਲ ਹੈ ਉਹ ਉਸੇ ਤਰ੍ਹਾਂ ਹੀ ਛੱਡਦੇ ਜਾ ਰਹੇ ਹਾਂ ਕਿ ਆਪਾਂ ਬੱਚੇ ਨੂੰ ਪਾਲਦੇ ਹਾਂ, ਪੋਸਦੇ ਹਾਂ, ਉਹਨੂੰ ਪੜ੍ਹਾਉਂਦੇ ਹਾਂ ਔਰ ਉਸ ਤੋਂ ਬਾਅਦ ਉਹ ਬੱਚਾ ਕਿਸੇ ਹੋਰ ਕੰਟਰੀ ਵਿੱਚ ਜਾ ਕੇ ਸ਼ਿਫਟ ਹੋ ਜਾਂਦਾ ਹੈ। ਉਹਦੀ ਕੰਟਰੀਬਿਊਸ਼ਨ ਪੰਜਾਬ ਨੂੰ ਜਾਂ ਇੰਡੀਆ ਨੂੰ ਕੋਈ ਵੀ ਨਹੀਂ ਰਹਿ ਗਈ। ਜਦੋਂ ਉਹ ਇਸ ਦੀ ਤਿਆਰੀ ਕਰਦੇ ਨੇ IAS, IPS, state PCS ਦੀ, ਅਗਰ ਤੁਸੀਂ ਸਬਜੈਕਟ ਦੇਖੋਗੇ ਕਿ ਕਿੱਦਾਂ ਦੇ ਸਬਜੈਕਟ ਪੜ੍ਹਨੇ ਆ, ਤਾਂ ਉਹ ਇਹਦੇ ਵਿੱਚ ਪੜ੍ਹਦੇ ਨੇ, ਹਿਸਟਰੀ ਪੜ੍ਹਦੇ ਨੇ, ਜੀਓਗ੍ਰਾਫੀ ਪੜ੍ਹਦੇ ਨੇ, ਇਕਨੋਮਿਕਸ ਪੜ੍ਹਦੇ ਨੇ, ਸਾਇੰਸ ਐਂਡ ਟੈਕਨੋਲੋਜੀ, ਐਨਵਾਇਰਮੈਂਟ। ਦੇਖੋ, ਇਹ ਸਬਜੈਕਟਸ ਦੀ ਜਿਹੜੀ ਇੰਪੋਰਟੈਂਸ ਹੈ, ਜਿਹੜੀ ਮਹੱਤਤਾ ਹੈ, ਉਹ ਬਹੁਤ ਹੀ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ।
ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਔਨ ਪੁਆਇੰਟ, ਮੈਂ ਹਰਜਿੰਦਰ ਸਿੱਧੂ। ਗੱਲ ਕਰਾਂਗੇ ਅੱਜ ਉਸ ਖੇਤਰ ਦੀ ਜਿਸ ਖੇਤਰ ਬਾਰੇ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਕਾਫੀ ਸਵਾਲ ਉੱਠਦੇ ਆ, ਖਾਸ ਕਰਕੇ IAS, IPS, PCS। ਕਿਉਂਕਿ ਜਦੋਂ ਬੱਚਾ ਪੜ੍ਹ ਰਿਹਾ ਹੁੰਦਾ, 10ਵੀਂ ਕਰ ਲੈਂਦਾ, 12ਵੀਂ ਕਰ ਲੈਂਦਾ, ਉਸ ਤੋਂ ਬਾਅਦ ਜ਼ਿਆਦਾਤਰ ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ ਹੀ ਨਜ਼ਰ ਆਉਂਦਾ ਹੈ ਵੀ ਆਈਲੈਟਸ ਕਰੀਏ, ਬਾਹਰ ਜਾਈਏ, ਬਾਹਰ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਪੈਸੇ ਦੀਆਂ ਖਾਨਾਂ ਲੱਗੀਆਂ ਹੋਈਆਂ ਨੇ ਔਰ ਅਸੀਂ ਉੱਧਰ ਡਟ ਕੇ ਪੈਸਾ ਕਮਾਵਾਂਗੇ। ਪਰ ਇਸ ਸਾਰੇ ਦੇ ਵਿੱਚ ਬਹੁਤ ਸਾਰੇ ਖੇਤਰ ਇਹੋ ਜਿਹੇ ਨੇ ਜਿਹੜੇ ਅੱਖੋਂ ਪਰੋਖੇ ਰਹਿ ਜਾਂਦੇ ਨੇ। IAS, IPS, PCS, ਹੋਰ SSC ਦੇ ਟੈਸਟ ਹੋ ਗਏ, ਬੈਂਕਿੰਗ ਟੈਸਟ ਹੋ ਗਏ, ਸਟੇਟ ਲੈਵਲ ਦੇ ਟੈਸਟ ਹੋ ਗਏ, ਕਿੰਨੇ ਸਾਰੇ ਟੈਸਟ ਨੇ, ਕਿੰਨੀਆਂ ਸਾਰੀਆਂ ਨੌਕਰੀਆਂ ਨੇ ਜੋ ਕਿਤੇ ਨਾ ਕਿਤੇ ਅਸੀਂ ਮਨਫੀ ਕਰ ਰੱਖੀਆਂ, ਸਾਡੀ ਮਾਨਸਿਕਤਾ ਦੇ ਵਿੱਚ ਨਹੀਂ ਆਉਂਦੀਆਂ। ਅੱਜ ਜੋ ਸ਼ਖਸੀਅਤ ਸਾਡੇ ਨਾਲ ਬੈਠੀ ਹੈ, ਉਹ ਇਸੇ ਖੇਤਰ ਨਾਲ ਹੀ ਜੁੜੇ ਹੋਏ ਨੇ। ਮਿਸਟਰ ਜਤਿਨ ਬਜਾਜ ਜੀ IAS, IPS ਦੀ ਕੋਚਿੰਗ ਦਿੰਦੇ ਨੇ। ਇਸ ਤੋਂ ਬਗੈਰ ਹੋਰ ਕੀ ਕੀ ਉਹ ਜਿਹੜੀਆਂ ਖੂਬੀਆਂ ਨੇ ਉਹਨਾਂ ਦੇ ਵਿੱਚ ਜਾਂ ਹੋਰ ਕਿਸ ਤਰ੍ਹਾਂ ਦੇ ਸਟੂਡੈਂਟਸ ਉਹ ਪੈਦਾ ਕਰਦੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਜਾਜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ।
ਜਿਵੇਂ ਪਿੰਡਾਂ ਵਾਲੀ ਭਾਸ਼ਾ 'ਚ ਕਹੀਏ ਵੀ ਤੁਸੀਂ ਡੀਸੀ ਐਸਐਸਪੀ ਪੈਦਾ ਕਰਦੇ ਹੋ, ਤੁਸੀਂ ਉਸ ਖੇਤਰ ਨਾਲ ਜੁੜੇ ਹੋਏ ਹੋ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ
ਤਾਂ ਮੈਨੂੰ ਬੜਾ ਚੰਗਾ ਲੱਗਿਆ ਆਫ ਕੈਮਰਾ ਜਦੋਂ ਆਪਾਂ ਡਿਸਕਸ਼ਨ ਕਰ ਰਹੇ ਸੀ, ਕਾਫੀ ਗੱਲਾਂ ਉਹ ਸਾਹਮਣੇ ਆਈਆਂ ਹੈ ਨਾ।
ਜੀ।
ਤੁਸੀਂ ਆਪਾਂ ਗੱਲ ਕਰੀਏ ਤਾਂ ਮੇਰਾ ਸਵਾਲ ਹੀ ਪਹਿਲਾਂ ਇਹ ਹੋਏਗਾ ਵੀ ਇੱਕ ਪੰਜਾਬ ਦੀ ਤਸਵੀਰ, ਇੱਕ ਪੰਜਾਬ ਤੋਂ ਬਾਹਰ ਹਟ ਕੇ ਦੂਸਰੇ ਰਾਜਾਂ ਦੀ ਤਸਵੀਰ। ਜਦੋਂ ਪੰਜਾਬ ਦੇ ਲੋਕ ਗੱਲ ਕਰਦੇ ਆ, ਫਲਾਣੇ ਥਾਂ ਡੀਸੀ ਉਹ ਫਲਾਣੀ ਸਟੇਟ ਦਾ ਯਾਰ, ਫਲਾਣੇ ਥਾਂ ਐਸਐਸਪੀ ਉਹ ਤਾਂ ਯੂਪੀ ਤੋਂ ਆ, ਉਹ ਬਿਹਾਰ ਤੋਂ ਆ। ਪੰਜਾਬ ਕਿਉਂ ਪਿਛੜ ਰਿਹਾ ਹੈਗਾ ਇਸ ਖੇਤਰ ਦੇ ਵਿੱਚ? ਮੈਂ ਇਸ ਸਵਾਲ ਨਾਲ ਸ਼ੁਰੂਆਤ ਕਰੂੰਗਾ ਪਹਿਲਾਂ।
ਠੀਕ ਹੈ ਜੀ। ਸਿੱਧੂ ਸਾਹਿਬ, ਇੱਕ ਗੱਲ ਬੜੀ ਹੀ ਸਾਹਮਣੇ ਆਉਂਦੀ ਹੈ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਦੋ ਬਹੁਤ ਹੀ ਇੰਪੋਰਟੈਂਟ ਪੋਸਟ ਨੇ ਜਿਹੜੀਆਂ, ਇੱਕ ਪੋਸਟ ਹੈਗੀ ਆ ਚੀਫ ਸੈਕਟਰੀ ਦੀ ਔਰ ਦੂਸਰੀ ਮੇਨ ਪੋਸਟ ਜਿਹੜੀ ਡੀਜੀਪੀ ਹੈ, ਡਾਇਰੈਕਟਰ ਜਨਰਲ ਆਫ ਪੁਲਿਸ ਦੀ।
ਜੀ।
ਅਗਰ ਤੁਸੀਂ ਪਿਛਲਾ ਰਿਕਾਰਡ ਵੀ ਦੇਖੋਗੇ 5-10 ਸਾਲਾਂ ਦਾ, ਤਾਂ ਹਜੇ ਤੱਕ ਕੋਈ ਵੀ ਪੰਜਾਬੀ ਜਿਹੜਾ ਹੈਗਾ ਉਹ ਇਸ ਪੋਜੀਸ਼ਨ ਤੇ ਨਹੀਂ ਪਹੁੰਚਿਆ। ਚੀਫ ਸੈਕਟਰੀ ਜਦੋਂ ਤੁਸੀਂ ਦੇਖੋਗੇ, ਇੱਕ ਉਹ IAS officer ਹੁੰਦਾ, ਟੌਪ ਮੋਸਟ IAS officer ਹੈ, ਜਿਹਨੇ ਪੰਜਾਬ ਦੇ ਪ੍ਰਤੀ ਜਿੰਨੇ ਵੀ ਡਿਸੀਜਨਸ ਨੇ ਜਾਂ ਜਿਹੜੀਆਂ, ਹਾਂਜੀ, ਚੀਫ ਸੈਕਟਰੀ ਨੇ ਲੈਣੇ ਆ ਇਹਦੇ ਵਿੱਚ, ਹੈ ਨਾ, ਤਾਂ ਜਿੰਨੇ ਵੀ ਇਹ ਡਿਸੀਜਨ ਹੈਗੇ ਨੇ, ਇਹ ਚੀਫ ਸੈਕਟਰੀ ਪੰਜਾਬ ਗਵਰਨਮੈਂਟ ਨੂੰ ਗਾਈਡ ਕਰਦਾ।
ਚੀਫ ਸੈਕਟਰੀ ਨੇ ਲੈਣੇ ਆ ਜੀ, ਹੈਲੋ
ਡਾਇਰੈਕਟਰ ਜਨਰਲ ਆਫ ਪੁਲਿਸ ਨੇ ਵੀ ਅੱਗੇ ਜੇ ਜਿੰਨੀ ਵੀ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ, ਉਹ ਡੀਜੀਪੀ ਨੇ ਕਰਨਾ। ਇਹ ਆਫੀਸਰ ਜ਼ਿਆਦਾਤਰ ਆਊਟਸਾਈਡਰਸ ਹੀ ਹੁੰਦੇ ਨੇ, ਆਪਣੇ ਪੰਜਾਬੀਆਂ ਨੂੰ ਬਹੁਤ ਘੱਟ ਮੌਕਾ ਮਿਲਦਾ। ਉਹਦਾ ਇੱਕ ਰੀਜ਼ਨ ਇਹ ਵੀ ਹੈ ਕਿ ਆਪਣੇ ਬਹੁਤ ਸਾਰੇ ਜਿਹੜੇ ਆਫੀਸਰਸ ਵੀ ਨੇ ਪੰਜਾਬ ਦੇ ਵਿੱਚ, ਉਹ ਜ਼ਿਆਦਾਤਰ ਆਊਟਸਾਈਡਰਸ ਹੁੰਦੇ ਨੇ। ਪੰਜਾਬ ਦੇ ਵਿੱਚੋਂ ਜਿਹੜਾ IAS IPS officers ਹੈ ਜਿਹੜੇ, ਉਹਨਾਂ ਦਾ ਅਗਰ ਨੰਬਰ ਆਪਾਂ ਦੇਖੀਏ, ਉਹ ਵੀ ਬਹੁਤ ਜ਼ਿਆਦਾ ਘੱਟ ਹੈਗਾ। ਹੁਣ ਇਹਦੇ ਵਿੱਚ ਦੋ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਕਿ ਪੰਜਾਬ ਦੇ ਕੀ ਬੱਚੇ ਇੰਨੇ ਲਾਇਕ ਨਹੀਂ ਹੈਗੇ ਕਿ ਉਹ IAS IPS officer ਬਣ ਸਕਣ, ਤਾਂ ਦੂਸਰੀ ਚੀਜ਼ ਇਹ ਕਿ ਉਹਨਾਂ ਦਾ ਰੁਝਾਨ ਇਸ ਚੀਜ਼ ਵੱਲ ਹੀ ਨਹੀਂ ਹੈਗਾ। ਉਹਨਾਂ ਦਾ ਜਿਹੜਾ ਰੁਝਾਨ ਹੈ ਉਹ ਆਇਲਸ ਵੱਲ ਹੀ ਹੈਗਾ, PTE ਵੱਲ ਹੀ ਹੈਗਾ। ਉਹਨਾਂ ਨੂੰ ਇਹ ਲੱਗਦਾ ਵੀ ਕੈਨੇਡਾ, ਆਸਟ੍ਰੇਲੀਆ ਵਿੱਚ ਬਹੁਤ ਅੱਛਾ ਇੱਕ ਫਿਊਚਰ ਹੈਗਾ, ਜਿਹੜਾ ਪੰਜਾਬ ਦੇ ਵਿੱਚ ਸਾਨੂੰ ਨਹੀਂ ਮਿਲ ਪਾ ਰਿਹਾ ਜਾਂ ਓਵਰਆਲ ਇੰਡੀਆ ਦੇ ਵਿੱਚ ਸਾਨੂੰ ਨਹੀਂ ਮਿਲ ਪਾ ਰਿਹਾ। ਤਾਂ ਇਹ ਮੇਨ ਚੀਜ਼ ਹੈ ਕਿ ਆਪਣਾ ਫੋਕਸ ਕਿੱਧਰ ਹੈਗਾ, ਆਪਣੀ ਜਿਹੜੀ ਪ੍ਰਾਇਓਰਿਟੀ ਹੈ ਉਹ ਪ੍ਰਾਇਓਰਿਟੀ ਕਿਸ ਪਾਸੇ ਦੀ ਹੈਗੀ ਹੈ। ਆਪਣੀ ਪ੍ਰਾਇਓਰਿਟੀ ਚੇਂਜ ਹੋ ਚੁੱਕੀ ਹੈ। ਆਪਣੇ ਕੋਲੇ ਜ਼ਮੀਨਾਂ ਨੇ, ਆਪਾਂ ਜ਼ਮੀਨਾਂ ਵੇਚਦੇ ਹਾਂ, ਜ਼ਮੀਨਾਂ ਵੇਚ ਕੇ ਆਪਾਂ ਕੈਨੇਡਾ, ਆਸਟ੍ਰੇਲੀਆ 'ਚ ਮੂਵ ਕਰ ਲੈਂਦੇ ਹਾਂ ਔਰ ਉਸ ਤੋਂ ਬਾਅਦ ਆਪਾਂ ਪੰਜਾਬ ਦਾ ਜਿਹੜਾ ਹਾਲ ਹੈ ਉਹ ਉਸੇ ਤਰ੍ਹਾਂ ਹੀ ਛੱਡਦੇ ਜਾ ਰਹੇ ਹਾਂ, ਜਿਹਨੂੰ ਆਪਾਂ ਕਹਿ ਲਈਏ ਵੀ ਡਰੇਨ ਹੋ ਰਿਹਾ ਆਪਣੇ ਪੰਜਾਬ ਦੇ ਯੂਥ ਦਾ। ਹਾਂਜੀ।
ਸੋ ਕਿਤੇ ਨਾ ਕਿਤੇ ਸਾਡਾ ਜ਼ਮੀਨੀ ਪੱਖ ਤੋਂ ਖੁੱਲ੍ਹੇ ਹੋਣਾ, ਜਾਂ ਇਹ ਕਹਿ ਲਓ ਵੀ ਸਾਡੇ ਘਰ-ਬਾਰ ਖੁੱਲ੍ਹੇ ਆ, ਸਾਡੇ ਕੋਲੇ ਆਰਥਿਕ ਸੋਰਸ ਜਿਹੜੇ ਹੈਗੇ ਨੇ ਪਰਿਵਾਰਾਂ ਕੋਲੋਂ ਚੰਗੇ ਹੋਣ ਕਰਕੇ ਕਿਤੇ ਨਾ ਕਿਤੇ ਸਾਨੂੰ ਹੋਰ ਪਾਸੇ ਲੈ ਜਾਂਦੇ ਆ ਵੀ ਚਲੋ ਕੋਈ ਨਹੀਂ, ਕਿੱਲਾ ਵੇਚ ਦਿਆਂਗੇ, ਬਾਹਰ ਚਲੇ ਜਾਵਾਂਗੇ।
ਬਿਲਕੁਲ ਠੀਕ ਹੈ ਜੀ।
ਤਾਂ ਉਹ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਵਿੱਚ ਬੱਚੇ ਇੱਧਰ ਸੋਚ ਹੀ ਨਹੀਂ ਪਾਉਂਦੇ।
ਤੇ ਬੱਚਿਆਂ ਨੂੰ ਸਭ ਤੋਂ ਇੱਕ ਈਜ਼ੀਐਸਟ ਪਾਥ ਲੱਗਦਾ ਹੈ। ਉਹਨਾਂ ਨੂੰ ਇਹ ਹੁੰਦਾ ਵੀ ਪਲੱਸ 2 ਕੀਤੀ, ਘਰਦਿਆਂ ਨੂੰ ਕਹਿੰਦੇ ਆ ਵੀ ਸਾਨੂੰ 20-25 ਲੱਖ ਰੁਪਈਆ ਦੇ ਦਿਓ, ਅਸੀਂ ਕੈਨੇਡਾ ਜਾਵਾਂਗੇ, ਉੱਥੇ ਜਾ ਕੇ ਆਪਦੀ ਇਨਕਮ ਜਨਰੇਟ ਕਰਾਂਗੇ ਔਰ ਇਹ ਪੈਸਾ ਜਿਹੜਾ ਇਹਨੂੰ ਕਵਰ ਕਰ ਲਾਂਗੇ।
ਬਟ ਜਿਹੜੇ ਪੇਰੈਂਟਸ ਹੈ, ਉਹ ਇਹ ਚੀਜ਼ ਨੂੰ ਨਹੀਂ ਸੋਚਦੇ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਨੂੰ, ਇੰਡੀਆ ਨੂੰ, ਔਰ ਆਪਣਾ ਬਹੁਤ ਸਾਰਾ ਜਿਹੜਾ ਪੈਸਾ ਹੈ ਉਹ ਇੰਡੀਆ ਦੇ ਵਿੱਚੋਂ ਬਾਹਰ ਹੋ ਰਿਹਾ। ਡਰੇਨ ਆਫ ਵੈਲਥ ਥਿਊਰੀ ਜਿਹੜੀ ਆਪਾਂ ਅੰਗਰੇਜ਼ਾਂ ਦੇ ਟਾਈਮ ਦੇ ਉੱਪਰ ਵਰਤਦੇ ਹੁੰਦੇ ਸੀ, ਉਹ ਅੱਜ ਵੀ ਜਿਹੜੀ ਡਰੇਨ ਆਫ ਵੈਲਥ ਵੀ ਹੋ ਰਿਹਾ ਔਰ ਡਰੇਨ ਆਫ ਸਕਿੱਲ ਸੈੱਟ ਵੀ ਹੋ ਰਿਹਾ। ਇੱਕ ਬਹੁਤ ਵੱਡੀ ਤਰਾਸਦੀ ਹੈ ਪੰਜਾਬ ਦੇ ਵਾਸਤੇ ਕਿ ਆਪਾਂ ਬੱਚੇ ਨੂੰ ਪਾਲਦੇ ਆ, ਪੋਸਦੇ ਆ, ਉਹਨੂੰ ਪੜ੍ਹਾਉਂਦੇ ਆ ਔਰ ਉਸ ਤੋਂ ਬਾਅਦ ਉਹ ਬੱਚਾ ਕਿਸੇ ਹੋਰ ਕੰਟਰੀ ਵਿੱਚ ਜਾ ਕੇ ਸ਼ਿਫਟ ਹੋ ਜਾਂਦਾ ਹੈ। ਉਹਦੀ ਕੰਟਰੀਬਿਊਸ਼ਨ ਪੰਜਾਬ ਨੂੰ ਜਾਂ ਇੰਡੀਆ ਨੂੰ ਕੋਈ ਵੀ ਨਹੀਂ ਰਹਿ ਗਈ ਹੋਈ ਹੈ। ਔਰ ਉਸ ਤੋਂ ਬਾਅਦ ਜਿਹੜੇ ਪੇਰੈਂਟਸ ਹੈ, ਉਹ ਵੀ ਉੱਥੇ ਚਲੇ ਜਾਂਦੇ ਨੇ, ਕੋਠੇ ਦੇ ਕੋਠੀਆਂ ਜਿਹੜੀਆਂ ਖਾਲੀ ਹੋ ਰਹੀਆਂ ਨੇ। ਪੰਜਾਬ ਜਿਹੜਾ, ਜਿਹਨੂੰ ਆਪਾਂ ਇੱਕ ਟਰਮ ਯੂਜ਼ ਕਰਦੇ ਆ, ਡੈਮੋਗ੍ਰਾਫਿਕ ਡਿਵੀਡੈਂਡ ਯੂਜ਼ ਕਰਦੇ ਆ, ਕਿ ਆਪਣਾ ਜਿਹੜਾ ਯੂਥ ਪੋਪੂਲੇਸ਼ਨ ਉਹ ਬਹੁਤ ਜ਼ਿਆਦਾ ਹੈ, ਬਟ ਕਿਸੇ ਨਾ ਕਿਤੇ ਜਿਹੜਾ ਇਹਦਾ ਬੈਨੀਫਿਟ ਮਿਲਣਾ ਚਾਹੀਦਾ ਇੰਡੀਆ ਨੂੰ ਜਾਂ ਪੰਜਾਬ ਨੂੰ, ਉਹ ਨਹੀਂ ਮਿਲ ਪਾ ਰਿਹਾ।
ਸਹੀ ਹੈ।
ਠੀਕ ਹੈ, ਇਹਦੇ ਚ ਦੋ ਰੀਜ਼ਨ ਇੱਕ ਹੋਰ ਇਹ ਹੈ ਕਿ ਪੰਜਾਬ ਦੇ ਵਿੱਚ ਲੋਕੀ ਇਹ ਸੋਚਦੇ ਆ ਕਿ ਇੱਥੇ ਅਨਐਮਪਲੋਇਮੈਂਟ ਬਹੁਤ ਜ਼ਿਆਦਾ ਹੈ ਤੇ ਡਰੱਗਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਮੈਂ ਨਹੀਂ ਕਹਿੰਦਾ ਵੀ ਇਹ ਪ੍ਰੋਬਲਮ ਨਹੀਂ ਐਗਜ਼ਿਸਟ ਕਰਦੀਆਂ, ਬਟ ਆਪਾਂ ਨੂੰ ਦੇਖਣਾ ਚਾਹੀਦਾ ਕਿ ਇਹਨਾਂ ਦਾ ਰੂਟ ਕਾਜ਼ ਕੀ ਹੈਗਾ। ਰੂਟ ਕਾਜ਼ ਦੇ ਉੱਪਰ ਅਗਰ ਆਪਾਂ ਵਰਕ ਕਰੀਏ ਤਾਂ ਆਪਣਾ ਪੰਜਾਬ ਦਾ ਜਿਹੜਾ ਬੱਚਾ ਹੈ, ਅਗਰ ਆਪਾਂ ਉਹਦੇ ਅਕੋਰਡਿੰਗ ਆਪਾਂ ਇੱਥੇ ਜੌਬਸ ਨੂੰ ਕ੍ਰੀਏਟ ਕਰੀਏ ਜਾਂ ਗਵਰਨਮੈਂਟ ਜੌਬਸ ਆਪਾਂ ਕ੍ਰੀਏਟ ਕਰੀਏ, ਤਾਂ ਉਹ ਇੱਥੇ ਜ਼ਿਆਦਾ ਪ੍ਰੈਫਰ ਕਰਨਗੇ ਇੱਥੇ ਸਟੇ ਕਰਨਾ। ਇਹ ਇੱਕ ਬਹੁਤ ਵੱਡੀ ਗੱਲ ਹੈਗੀ ਹੈ ਕਿ ਉਹ ਚਾਹੁੰਦੇ ਆ ਇੱਥੇ, ਠੀਕ ਹੈ, ਬਹੁਤ ਸਾਰੇ ਲੋਕ ਇੱਥੇ ਸਟੇ ਕਰਨਾ ਵੀ ਚਾਹੁੰਦੇ ਆ, ਬਟ ਕਈ ਵਾਰੀ ਅਗਰ ਉਹਨਾਂ ਨੂੰ ਜੌਬਸ ਨਹੀਂ ਮਿਲਦੀਆਂ ਤਾਂ ਉਹਦੇ ਉੱਪਰ ਆਪਾਂ ਨੂੰ ਫੋਕਸ ਕਰਨਾ ਚਾਹੀਦਾ ਵੀ ਆਪਣਾ ਜਿਹੜਾ ਸਕਿੱਲ ਸੈੱਟ ਹੈ ਉਹਨੂੰ ਆਪਾਂ ਇੰਪਰੂਵ ਕਰੀਏ। ਯੂਨੀਵਰਸਿਟੀਜ਼ ਦੇ ਵਿੱਚ ਜੋ ਵੀ ਜੋ ਡਿਗਰੀ ਕਰਦੇ ਪਏ ਨੇ, ਉਹਨੂੰ ਇੰਡਸਟਰੀ ਦੇ ਨਾਲ ਉਹਨੂੰ ਮੈਚ ਅਪ ਕਰੀਏ, ਵੀ ਜੋ ਵੀ ਗੈਪਸ ਹੈ ਉਹਨੂੰ ਆਪਾਂ ਰਿਡਿਊਸ ਕਰੀਏ, ਉਹਨੂੰ ਫਿਲ ਕਰੀਏ।
ਬਿਲਕੁਲ। ਕੋਈ ਬੱਚੇ ਜਿੱਦਾਂ ਹੁਣ ਪਲੱਸ 2 ਤੋਂ ਬਾਅਦ ਜਾਂ ਕਿਹੜੀ ਉਮਰ ਹੁੰਦੀ ਹੈ, ਕਿਹੜੀ ਕਲਾਸ ਹੁੰਦੀ ਹੈ, ਜੇ ਕੋਈ ਉਹ IAS ਵੱਲ, IPS ਵੱਲ ਜਾਂ PCS ਵੱਲ ਜਾਂ ਕੋਈ ਹੋਰ ਸਟੇਟ ਲੈਵਲ ਦਾ ਜਿਹੜਾ ਵੱਡਾ ਟੈਸਟ ਹੈ ਉਹਦੇ ਵੱਲ ਆਉਣਾ ਚਾਹੁੰਦਾ ਕੋਈ ਬੱਚਾ, ਤਾਂ ਉਮਰ ਸਹੀ ਜਾਂ ਕਲਾਸ ਕਿਹੜੀ ਸਹੀ ਆ?
ਦੇਖੋ, ਜਦੋਂ ਵੀ ਇਹ ਐਗਜ਼ਾਮ ਦੇ ਵਿੱਚ ਅਪੀਅਰ ਹੋਣਾ ਹੁੰਦਾ ਹੈ ਤਾਂ ਜਿਹੜੀ ਮਿਨੀਮਮ ਏਜ ਹੈ, ਚਾਹੇ ਉਹ ਸਟੇਟ PCS ਦੀ ਹੈ, ਚਾਹੇ UPSC ਹੈ, UPSC, Union Public Service Commission, ਜਿਹੜਾ ਇਹ ਐਗਜ਼ਾਮ ਕੰਡਕਟ ਕਰਵਾਉਂਦੀ ਹੈ, ਉਹਨਾਂ ਨੇ ਇੱਕ ਕ੍ਰਾਈਟੇਰੀਆ ਸੈੱਟ ਕੀਤਾ ਹੋਇਆ ਹੈ ਏਜ ਦਾ ਕਿ ਘੱਟੋ ਘੱਟ ਜਿਹੜੀ ਉਮਰ ਹੈ ਉਹ 21 ਸਾਲ ਦੀ ਹੋਣੀ ਚਾਹੀਦੀ ਹੈ। ਔਰ ਜ਼ਿਆਦਾਤਰ ਜਿਹੜਾ ਆਪਣਾ ਯੂਥ ਹੈ, ਜਦੋਂ ਗ੍ਰੈਜੂਏਸ਼ਨ ਕਰਕੇ ਨਿਕਲਦਾ ਹੈ ਤਾਂ ਉਦੋਂ ਉਹਨਾਂ ਦੀ ਏਜ ਅਰਾਊਂਡ 20, 21, 22 ਸਾਲ ਦੀ ਉਹਨਾਂ ਦੀ ਏਜ ਹੋ ਜਾਂਦੀ ਹੈ।
ਹੋ ਜਾਂਦੀ ਹੈ।
ਤਾਂ ਜਿਹੜਾ ਸਹੀ ਸਮਾਂ ਹੈ ਉਹ ਜ਼ਿਆਦਾਤਰ ਤਾਂ ਇਹ ਹੋਣਾ ਚਾਹੀਦਾ ਕਿ ਜਦੋਂ ਬੱਚਾ ਪਲੱਸ 2 ਕਰਦਾ ਪਿਆ, ਉਹਦੇ ਕੋਲੇ ਉਹ 3 ਸਾਲ ਦਾ ਸਮਾਂ ਹੈ। ਉਹ 3 ਸਾਲ ਦਾ ਸਮਾਂ ਅਗਰ ਉਹ ਵੇਸਟ ਕਰ ਦਿੰਦੇ ਨੇ, ਪ੍ਰੀਸ਼ੀਅਸ ਟਾਈਮ ਅਗਰ ਉਹ ਵੇਸਟ ਕਰਨਗੇ, ਤਾਂ ਫਿਰ ਉਹ ਅੱਗੇ ਜਾ ਕੇ ਜੌਬਸ ਦੀ ਸਰਚ ਕਰਦੇ ਨੇ ਔਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਬਟ ਇਹੀ ਸਮਾਂ ਅਗਰ ਉਹ 3 ਸਾਲ ਦਾ ਸਮਾਂ IAS, IPS, PCS ਦੀ ਤਿਆਰੀ ਕਰਨਗੇ ਤਾਂ ਉਹਦੇ ਨਾਲ ਕੀ ਹੈ, ਇੱਕ ਤਾਂ ਉਹ ਐਗਜ਼ਾਮ ਓਰੀਐਂਟਡ ਜਿਹੜੀ ਤਿਆਰੀ ਹੈ ਉਹ ਗ੍ਰੈਜੂਏਸ਼ਨ ਦੇ ਦੌਰਾਨ ਹੀ ਕਰ ਲੈਣਗੇ।
ਉਸ ਤੋਂ ਬਾਅਦ ਉਹਨਾਂ ਨੂੰ ਕਿਤੇ ਵੀ ਕੋਚਿੰਗ ਕਰਨ ਦੀ ਜਿਹੜੀ ਜ਼ਰੂਰਤ ਹੈ, ਉਹ ਵੀ ਇੱਥੇ ਨਹੀਂ ਪਊਗੀ। ਪਹਿਲੀ ਚੀਜ਼ ਇਹ ਹੈਗੀ ਹੈ। ਦੂਸਰਾ ਇੱਕ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਕਿ ਜਦੋਂ ਉਹ ਇਸ ਦੀ ਤਿਆਰੀ ਕਰਦੇ ਨੇ IAS, IPS, state PCS ਦੀ, ਅਗਰ ਤੁਸੀਂ ਸਬਜੈਕਟ ਦੇਖੋਗੇ ਕਿ ਕਿੱਦਾਂ ਦੇ ਸਬਜੈਕਟ ਪੜ੍ਹਨੇ ਆ, ਤਾਂ ਉਹ ਇਹਦੇ ਵਿੱਚ ਪੜ੍ਹਦੇ ਨੇ, ਹਿਸਟਰੀ ਪੜ੍ਹਦੇ ਨੇ, ਜੀਓਗ੍ਰਾਫੀ ਪੜ੍ਹਦੇ ਨੇ, ਇਕਨੋਮਿਕਸ ਪੜ੍ਹਦੇ ਨੇ, ਸਾਇੰਸ ਐਂਡ ਟੈਕਨੋਲੋਜੀ, ਐਨਵਾਇਰਮੈਂਟ। ਦੇਖੋ, ਇਹ ਸਬਜੈਕਟਸ ਦੀ ਜਿਹੜੀ ਇੰਪੋਰਟੈਂਸ ਹੈ, ਜਿਹੜੀ ਮਹੱਤਤਾ ਹੈ, ਉਹ ਬਹੁਤ ਹੀ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ ਵੀ, ਕਿਉਂਕਿ ਅਗਰ ਕੋਈ ਪਰਸਨ ਸਪੋਜ਼ ਕਰੋ ਬੀਟੈਕ ਕਰਦਾ ਪਿਆ, ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ ਜਾਂ ਕੰਪਿਊਟਰ ਸਾਇੰਸ ਦੇ ਵਿੱਚ ਕਰ ਰਿਹਾ ਹੈ, ਉਹ ਬੀਟੈਕ ਤਾਂ ਕਰ ਲੈਂਦਾ, ਬਟ ਉਹਨੂੰ ਇਹ ਨਹੀਂ ਪਤਾ ਵੀ ਇਸ ਟੈਕਨੋਲੋਜੀ ਦਾ ਮੈਂ ਫਾਰਮਰਸ ਵਾਸਤੇ ਕਿਸ ਤਰ੍ਹਾਂ ਜਿਹੜਾ ਯੂਜ਼ ਕਰ ਸਕਦਾ ਹੈ।
ਕਰਨਾ।
ਦੇਖੋ, ਉਹਨਾਂ ਨੂੰ ਫਾਰਮਰਸ ਦੀਆਂ ਪ੍ਰੋਬਲਮਸ ਨਹੀਂ ਪਤਾ। ਕਿਉਂ? ਕਿਉਂਕਿ ਉਹ ਨਾ ਤਾਂ ਨਿਊਜ਼ਪੇਪਰ ਪੜ੍ਹ ਰਹੇ ਨੇ, ਨਾ ਕੋਈ ਹੋਰ ਆਪਦੇ ਫੀਲਡ ਵਿੱਚੋਂ ਬਾਹਰ ਜਾ ਰਹੇ ਨੇ। ਤਾਂ ਉਹਦਾ ਇਸ਼ੂ ਇਹ ਹੁੰਦਾ ਹੈ, ਉਹਨਾਂ ਕੋਲੇ ਸਕਿੱਲ ਸੈਟ ਹੈ, ਨੌਲੇਜ ਹੈ, ਬਟ ਉਹਨਾਂ ਨੂੰ ਯੂਜ਼ ਨਹੀਂ ਕਰਨਾ ਆ ਰਿਹਾ, ਕਿਉਂਕਿ ਉਹਨਾਂ ਨੂੰ ਪ੍ਰੋਬਲਮਸ ਨਹੀਂ ਪਤਾ ਸੁਸਾਇਟੀ ਵਿੱਚ ਕਿੱਦਾਂ ਦੇ ਪ੍ਰੋਬਲਮਸ ਠੀਕ ਹੈ, ਕਿਸਾਨਾਂ ਦੇ ਕੀ ਪ੍ਰੋਬਲਮਸ ਨੇ, ਵਿਮਨਸ ਦੀਆਂ ਕੀ ਪ੍ਰੋਬਲਮ ਨੇ, ਟਰਾਂਸਪੋਰਟ ਵਿੱਚ ਕੀ ਪ੍ਰੋਬਲਮ ਹੈਗੀ ਹੈ।
ਸਹੀ ਹੈ।
ਔਰ ਜੋ ਲੋਕ ਫੇਸ ਕਰਦੇ ਨੇ, ਚਾਹੇ ਉਹ ਕਿਸਾਨ ਨੇ, ਉਹਨਾਂ ਦੇ ਕੋਲੇ ਟੈਕਨੋਲੋਜੀ ਦੇ ਬਾਰੇ ਨਹੀਂ ਉਹਨਾਂ ਨੂੰ ਪਤਾ। ਤਾਂ ਉਹ ਇੱਕ ਜਿਹੜਾ ਗੈਪ ਹੈ, ਉਹ ਇੱਥੇ ਬਹੁਤ ਵੱਡਾ ਰਹਿ ਜਾਂਦਾ ਹੈ। ਦੂਸਰਾ, ਇੱਕ ਆਪਣੀ ਪਰਸਨੈਲਿਟੀ ਨੂੰ ਬਹੁਤ ਜ਼ਿਆਦਾ ਨਿਖਾਰਦਾ ਹੈ। ਇੱਕ ਪਲੱਸ 2 ਵਾਲਾ ਬੱਚਾ ਜਦੋਂ ਗ੍ਰੈਜੂਏਸ਼ਨ ਕਰਕੇ ਬਾਹਰ ਨਿਕਲਦਾ, ਤਾਂ ਕਈ ਵਾਰੀ ਉਹਨੂੰ ਆਪਣੀ ਕਨਸਟੀਟਿਊਸ਼ਨ ਦੇ ਬਾਰੇ ਨਹੀਂ ਪਤਾ, ਹਿਸਟਰੀ ਬਾਰੇ ਨਹੀਂ ਪਤਾ, ਤਾਂ ਉਹ ਇੱਕ ਵੈਲ ਡਿਟਰਮਾਈਨਡ ਜਿਹੜਾ ਡਿਸੀਜਨ ਹੈਗਾ ਜਾਂ ਵੈਲ ਜਿਹੜਾ ਲਰਨਡ ਡਿਸੀਜਨ ਹੈਗਾ, ਉਹ ਫੋਲੋ ਅਪ ਨਹੀਂ ਕਰ ਪਾਉਂਦਾ। ਈਵਨ ਕਿ ਜਦੋਂ ਗ੍ਰੈਜੂਏਸ਼ਨ ਕਰਕੇ ਨਿਕਲਦਾ ਹੈ, ਤਾਂ ਜਦੋਂ ਉਹ ਕਿਸੇ ਆਰਮੀ ਜਾਂ ਏਅਰ ਫੋਰਸ ਦਾ ਇੰਟਰਵਿਊ ਵਗੈਰਾ ਦੇਣ ਜਾਂਦੇ ਨੇ, ਤਾਂ ਉਹਦੇ ਵਿੱਚ ਵੀ ਉਹ ਬਹੁਤ ਸਾਰੇ ਜਨਰਲ ਨੌਲੇਜ ਦੇ ਜਾਂ ਜਨਰਲ ਅਵੇਅਰਨੈਸ ਦੇ ਕੁਐਸਚਨ ਪੁੱਛਦੇ ਨੇ, ਬਟ ਉਹ ਸਿਰਫ ਬੀਏ ਬੀਕਾਮ ਕਰਕੇ ਹੀ ਬਾਹਰ ਚਲੇ ਜਾਂਦੇ ਨੇ ਔਰ ਉਹਨਾਂ ਨੂੰ ਬਹੁਤ ਇਸ਼ੂ ਆਉਂਦਾ ਹੈ ਕਿ ਜੌਬ ਦੇ ਵਿੱਚ ਉਹ ਫਿੱਟ ਨਹੀਂ ਹੋ ਪਾਉਂਦੇ। ਇਹਦੇ 'ਚ ਸਭ ਤੋਂ ਵੱਡਾ ਬੈਨੀਫਿਟ ਹੀ ਇਹ ਹੈ ਕਿ ਉਹਨੂੰ ਹਰੇਕ ਫੀਲਡ ਦੇ ਬਾਰੇ ਕੁਝ ਕੁਝ ਨੌਲੇਜ ਹੋ ਜਾਂਦੀ ਹੈ। ਕਈ ਵਾਰੀ ਕੀ ਹੁੰਦਾ ਕਿ ਇੱਕ ਗ੍ਰੈਜੂਏਟ ਸਟੂਡੈਂਟ ਜਾਂ ਪੋਸਟ ਗ੍ਰੈਜੂਏਟ ਸਟੂਡੈਂਟ ਹੈ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਪ੍ਰੈਜ਼ੀਡੈਂਟ ਦੇ ਇਲੈਕਸ਼ਨਸ ਕਿਵੇਂ ਹੁੰਦੇ ਨੇ, ਲੋਕ ਸਭਾ ਤੇ ਜੋ ਸਟੇਟ ਲੈਜਿਸਲੇਟਿਵ ਅਸੈਂਬਲੀ ਹੈ ਜਾਂ ਇਹਨਾਂ ਦੇ ਵਿੱਚ ਕੀ ਡਿਫਰੈਂਸ ਹੈਗਾ।
ਵਿਧਾਨ ਸਭਾ, ਰਾਜ ਸਭਾ।
ਠੀਕ ਹੈ, ਉਹਨਾਂ ਨੂੰ ਇਹ ਚੀਜ਼ਾਂ ਸਿਰਫ ਇੱਕ ਵੋਟ ਤਾਂ ਹੀ ਮਤਲਬ ਰਹਿੰਦਾ ਵੀ ਸਿਰਫ ਵੋਟ ਪਾ ਕੇ ਆਣੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੀ ਕਿੰਨੀ ਜ਼ਿਆਦਾ ਇੰਪੋਰਟੈਂਸ ਹੈਗੀ ਹੈ। ਉਹ ਕਿਉਂ ਨਹੀਂ ਇੰਪੋਰਟੈਂਸ ਪਤਾ ਲੱਗਦੀ? ਕਿਉਂਕਿ ਜਿਹੜੇ ਟਾਈਮਾਂ ਤੇ ਉਹਨਾਂ ਨੇ 6ਵੀਂ, 7ਵੀਂ, 8ਵੀਂ ਵਿੱਚ ਇਹ ਚੀਜ਼ਾਂ ਪੜ੍ਹੀਆਂ ਸੀ, ਉਹ ਹੁਣ ਤੱਕ ਭੁੱਲ ਚੁੱਕੇ ਨੇ।
ਭੁੱਲ ਚੁੱਕੇ ਨੇ।
ਠੀਕ ਹੈ, ਤਾਂ ਇਸ ਪ੍ਰੈਪਰੇਸ਼ਨ ਦਾ ਇੱਕ ਬੈਨੀਫਿਟ ਇਹ ਬਹੁਤ ਜ਼ਿਆਦਾ ਹੈਗਾ ਕਿ ਆਪਾਂ ਨੂੰ ਹਰੇਕ ਫੀਲਡ ਬਾਰੇ ਕੁਝ ਕੁਝ ਜਿਹੜੀ ਇੱਕ ਨੌਲੇਜ ਮਿਲਦੀ ਹੈ ਤੇ ਇੱਕ ਲਰਨਡ ਸਿਟੀਜ਼ਨ ਉਹ ਬਣ ਕੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣੀ ਕੰਟਰੀਬਿਊਸ਼ਨ ਪਾਉਂਦਾ।
ਜਿੱਦਾਂ ਤੁਹਾਡੇ ਇੰਸਟੀਚਿਊਟ ਬਾਰੇ ਗੱਲ ਕਰੀਏ, ਲਿਬਾਸਨਾ, ਵੈਸੇ ਤਾਂ ਹੈੱਡ ਆਫਿਸ ਤੁਹਾਡਾ ਦਿੱਲੀ ਆ।
ਜੀ।
ਇੱਥੇ ਸਾਨੂੰ ਮੋਗੇ ਵਾਲੇ ਤੁਹਾਡੇ ਬਾਰੇ ਪਤਾ ਹੈ, ਪਰ ਮੋਗੇ ਤੋਂ ਬਿਨਾ ਹੋਰ ਕਿੱਥੇ ਕਿੱਥੇ ਬ੍ਰਾਂਚਸ ਨੇ ਜਾਂ ਪੰਜਾਬ ਦੇ ਵਿੱਚ ਹੋਰ ਕਿੱਥੇ?
ਪੰਜਾਬ ਦੇ ਵਿੱਚ ਆਪਣੀ ਜਿਹੜੀ ਬ੍ਰਾਂਚ ਇੱਕ ਤਾਂ ਜਲੰਧਰ ਦੇ ਵਿੱਚ ਹੈ, ਇੱਕ ਆਪਣੇ ਯੂਨੀਵਰਸਿਟੀਜ਼ ਦੇ ਨਾਲ ਵੀ ਟਾਈ ਅਪ ਨੇ, ਚਾਹੇ ਉਹ ਮੰਡੀ ਗੋਬਿੰਦਗੜ੍ਹ ਹੈ, ਚਾਹੇ ਲੁਧਿਆਣਾ ਹੈ। ਤਾਂ ਇਸ ਅਕੋਰਡਿੰਗ ਪੰਜਾਬ ਦੇ ਜਿਹੜੇ ਮੇਜਰ ਸੈਂਟਰਸ ਨੇ, ਉਹਦੇ ਵਿੱਚ ਅਸੀਂ ਜਿਹੜੀ ਆਪਣੀ ਸਰਵਿਸਿਜ਼ ਦੇ ਰਹੇ ਹਾਂ।
ਜਿੱਦਾਂ ਤੁਸੀਂ ਸਟਾਰਟਿੰਗ ਦੇ ਵਿੱਚ ਆਪਣੀ ਗੱਲ ਹੋਈ ਸੀ, ਸਕਿੱਲ ਤੇ ਗੱਲ ਹੋਈ ਸੀ, ਹੈ ਨਾ?
ਜੀ।
ਆਪਾਂ ਉਸ ਤੋਂ ਬਾਅਦ ਕੁਝ ਸਬਜੈਕਟਸ ਦੀ ਗੱਲ ਕੀਤੀ। ਇਹ ਕਿੱਦਾਂ ਗੱਲ ਇਹ ਮੈਟਰ ਕਰਨੀ ਹੈ, ਕਿੰਨੀ ਕੁ ਮੈਟਰ ਕਰਦੀ ਆ ਵੀ ਬੱਚੇ ਨੂੰ ਕਿਹੜੇ-ਕਿਹੜੇ ਸਬਜੈਕਟ ਜਿਹੜੇ ਹੈਗੇ ਹੈਗੇ ਜ਼ਿਆਦਾ ਪੜ੍ਹਨੇ ਚਾਹੀਦੇ ਹੈਗੇ? ਜਿੱਦਾਂ ਤੁਸੀਂ ਬੀਟੈਕ ਵਾਲੇ ਬੱਚੇ ਦੀ ਗੈਪ ਦੀ ਗੱਲ ਕੀਤੀ, ਉਹ ਹਿਸਟਰੀ ਤੋਂ ਪਾਸੇ ਰਹਿ ਜਾਂਦਾ ਆ, ਸਾਇੰਸ ਤੋਂ ਪਾਸੇ ਰਹਿ ਜਾਂਦਾ ਹੈ। ਹੋਰ ਕਿਹੜੇ-ਕਿਹੜੇ ਆ ਜਿਹੜੇ ਬੱਚੇ ਨੂੰ ਧਿਆਨ ਰੱਖਣੇ ਚਾਹੀਦੇ ਜੇ ਕੋਈ ਬੱਚਾ ਤਿਆਰੀ ਕਰਨੀ ਚਾਹੁੰਦਾ?
ਦੇਖੋ, UPSC ਨੇ ਇੱਕ ਵੈਲ ਡਿਫਾਈਨਡ ਆਪਾਂ ਨੂੰ ਸਿਲੇਬਸ ਦਿੱਤਾ ਹੋਇਆ ਵਾ। ਉਸੇ ਤਰ੍ਹਾਂ ਹੀ ਜਿਹੜੀਆਂ ਸਟੇਟ PCS ਹੁੰਦੀਆਂ ਨੇ, ਚਾਹੇ ਪੰਜਾਬ PCS ਹੈ, ਚਾਹੇ ਹਿਮਾਚਲ ਪ੍ਰਦੇਸ਼ PCS ਹੈਗੀ ਹੈ, ਇਹਨਾਂ ਸਾਰਿਆਂ ਨੇ ਇੱਕ ਵੈਲ ਡਿਫਾਈਨਡ ਸਿਲੇਬਸ ਤਿਆਰ ਕੀਤਾ ਔਰ ਇਹਦੇ ਵਿੱਚ ਜਿਹੜੇ ਸਬਜੈਕਟਸ ਨੇ ਉਹ ਸੇਮ ਹੀ ਰਹਿੰਦੇ ਨੇ। ਸਬਜੈਕਟ ਇਹਦੇ ਵਿੱਚ ਉਹਨਾਂ ਨੇ ਪੜ੍ਹਾਉਣੇ, ਆਪਾਂ ਨੂੰ ਪੁੱਛਣੇ, ਜਿਹੜੇ ਕੁਐਸਚਨ ਪੁੱਛਣੇ ਆ ਉਹ ਹਿਸਟਰੀ ਦੇ ਬੇਸਿਸ ਤੇ, geography, Indian economy, Indian polity, ਜਿਹਦੇ ਵਿੱਚ ਕਨਸਟੀਟਿਊਸ਼ਨ ਵਗੈਰਾ ਆਪਾਂ ਪੜ੍ਹਦੇ ਹੈਗੇ, ਇੰਡੀਆ ਦਾ ਸੰਵਿਧਾਨ ਪੜ੍ਹਦੇ ਹਾਂ ਆਪਾਂ, ਸਾਇੰਸ ਐਂਡ ਟੈਕਨੋਲੋਜੀ, ਐਨਵਾਇਰਮੈਂਟ। ਇੱਕ ਬੜਾ ਹੀ ਇੰਪੋਰਟੈਂਟ ਸਬਜੈਕਟ ਇਹਨਾਂ ਨੇ ਇੰਟਰੋਡਿਊਸ ਕੀਤਾ ਸੀ, ਇਮੋਸ਼ਨਲ ਇੰਟੈਲੀਜੈਂਸ। ਠੀਕ ਹੈ, ਜਿਹੜਾ ਮੇਨ ਜਿਹੜਾ ਸਬਜੈਕਟ ਦਾ ਨਾਮ ਹੈਗਾ ਉਹ ਹੈਗਾ ਐਥਿਕਸ, ਇੰਟੀਗ੍ਰਿਟੀ ਐਂਡ ਐਪਟੀਟਿਊਡ। ਇਸ ਵਿੱਚ ਕੀ ਹੈ ਕਿ ਦੇਖੋ, ਪੰਜਾਬ ਦੇ ਵਿੱਚ ਜਦੋਂ ਵੀ ਕੋਈ ਸਿਵਲ ਸਰਵੈਂਟ ਬਣਦਾ ਹੈ ਤਾਂ ਆਪਣੇ ਮਾਈਂਡ ਦੇ ਵਿੱਚ ਇੱਕ ਚੀਜ਼ ਆਉਂਦੀ ਹੈ ਕਿ ਇਹ ਬੜਾ ਹੀ ਕਰਪਟ ਬੰਦਾ ਹੋਣਾ ਹੈ, ਬੜੀ ਹੀ ਕਰਪਸ਼ਨ ਕਰਦਾ ਹੋਣਾ ਹੈ, ਠੀਕ ਹੈ। ਤੇ ਉਹਦੇ ਵਾਸਤੇ ਉਹਨਾਂ ਨੇ ਇੱਕ ਪੇਪਰ ਡਿਜ਼ਾਈਨ ਕੀਤਾ ਸੀ ਜਿਹਨੂੰ ਐਥਿਕਸ, ਇੰਟੀਗ੍ਰਿਟੀ ਤੇ ਐਪਟੀਟਿਊਡ ਬੋਲਦੇ ਆ। ਇਹਦੇ ਵਿੱਚ ਬੱਚੇ ਦਾ ਜਿਹੜੇ ਉਹਦੇ ਐਥਿਕਸ ਤੇ ਮੋਰੈਲਿਟੀ ਚੈੱਕ ਕੀਤੀ ਜਾਂਦੀ ਹੈ, ਉਹਨਾਂ ਨੂੰ ਕੁਝ ਕੇਸ ਸਟੱਡੀਜ਼ ਦਿੱਤੀਆਂ ਜਾਂਦੀਆਂ ਕਰਪਸ਼ਨ ਬੇਸ ਤੇ ਜਾਂ ਹੋਰ ਚੀਜ਼ਾਂ ਦੇ ਬੇਸ ਦੇ ਉੱਪਰ। ਇੱਕ ਬੜਾ ਹੀ ਇੰਪੋਰਟੈਂਟ ਟੌਪਿਕ ਇਹਦੇ ਵਿੱਚ ਹੈਗਾ ਇਮੋਸ਼ਨਲ ਇੰਟੈਲੀਜੈਂਸ। ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ IQ ਤਾਂ ਅੱਛਾ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਈ ਵਾਰੀ 95 95% ਨੰਬਰ ਲੈ ਲੈਂਦੇ ਨੇ ਬੱਚੇ ਪਲੱਸ 2 ਵਾਲੇ, ਬਟ ਉਹਦੇ 'ਚ ਸਭ ਤੋਂ ਵੱਡਾ ਇਸ਼ੂ ਇਹ ਵੀ ਆਉਂਦਾ ਕਿ 95% ਲੈ ਕੇ ਵੀ ਕਈ ਵਾਰ ਉਹਨਾਂ ਨੂੰ ਲੱਗਦਾ ਵੀ ਅਸੀਂ 99 ਲੈਣੇ ਸੀਗੇ। ਔਰ ਕਈ ਵਾਰੀ ਦੇਖਦੇ ਹਾਂ ਕਿ ਬੱਚੇ ਉਦੋਂ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੇ ਚਲੇ ਜਾਂਦੇ ਨੇ, ਕਈ ਸੁਸਾਈਡ ਕਰ ਲੈਂਦੇ ਨੇ।
ਡਿਪਰੈਸ਼ਨ 'ਚ ਹੁੰਦੇ ਨੇ, ਕਈ ਤਾਂ ਸੁਸਾਈਡ ਕਰ ਲੈਂਦੇ ਆ।
ਤਾਂ ਆਪਾਂ ਨੂੰ ਇੱਕ ਯੂਨੀਵਰਸਿਟੀਜ਼, ਕਾਲਜਸ ਦੇ ਵਿੱਚ ਆਪਣਾ ਮੇਨ ਫੋਕਸ ਇੱਕ ਇਮੋਸ਼ਨਲ ਇੰਟੈਲੀਜੈਂਸ ਦੇ ਉੱਪਰ ਜ਼ਰੂਰ ਹੋਣਾ ਚਾਹੀਦਾ ਹੈ, ਤਾਂ ਜੋ ਬੱਚਿਆਂ ਨੂੰ ਗਾਈਡ ਕੀਤਾ ਜਾ ਸਕੇ ਕਿ ਐਕੈਡੈਮਿਕਸ ਦੇ ਵਿੱਚ ਤਾਂ ਆਪਾਂ ਵੈਲ ਪਰਫਾਰਮ ਕਰਨਾ ਹੀ ਕਰਨਾ ਹੈ, ਉਹਦੇ ਨਾਲ ਨਾਲ ਇਮੋਸ਼ਨਲ ਇੰਟੈਲੀਜੈਂਸ ਇੱਕ ਬਹੁਤ ਵਧੀਆ ਇੱਕ ਇੰਪੋਰਟੈਂਟ ਜਿਹੜੀ ਚੀਜ਼ ਹੈਗੀ ਹੈ, ਔਰ UPSC ਤੇ ਸਟੇਟ PCS ਇਸ ਚੀਜ਼ ਨੂੰ ਵੀ ਪੂਰਾ ਕੰਸੀਡਰ ਕਰਦੀ ਹੈ।
ਓਪਰਚੁਨਿਟੀਜ਼ ਕੀ ਨੇ ਅਗਰ ਕੋਈ ਮੰਨ ਲਓ PCS ਜਾਂ IAS clear ਕਰਦਾ ਜਾਂ ਅਨਫੋਰਚੂਨੇਟਲੀ ਕਿਸੇ ਦਾ ਰਹਿ ਵੀ ਜਾਵੇ, ਤਾਂ ਉਸ ਤੋਂ ਵਿਦਆਊਟ ਹੋਰ ਕੀ ਮੌਕੇ ਨੇ?
ਦੇਖੋ, ਅਗਰ ਤਾਂ UPSC clear ਹੋ ਜਾਂਦਾ ਤਾਂ ਇਹਦੇ ਵਿੱਚ ਇੱਕ ਐਸਪੀਰੈਂਟ ਨੂੰ ਆਪਸ਼ਨ ਮਿਲਦਾ ਹੈ ਕਿ 24 ਸਰਵਿਸਿਜ਼ ਦੇ ਵਿੱਚ ਉਹ ਚੂਜ਼ ਕਰ ਸਕਦਾ, ਡਿਪੈਂਡਿੰਗ ਔਨ ਉਹਦਾ ਕੀ ਰੈਂਕ ਆਇਆ, ਉਹਦੀ ਕੀ ਕੈਟਾਗਰੀ ਹੈਗੀ ਹੈ ਜਾਂ ਕਿੰਨੀਆਂ ਵੈਕੈਂਸੀਜ਼ ਨੇ।
ਜਿਹੜੇ ਦਾ ਟੌਪ ਰੈਂਕਰਸ ਨੇ, ਉਹ ਜ਼ਿਆਦਾਤਰ IAS choose ਕਰਦੇ ਨੇ, ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ। ਔਰ ਇਹਦੇ ਵਿੱਚ ਹਰੇਕ ਤਰ੍ਹਾਂ ਦਾ ਜਿਹੜਾ ਫੀਲਡ ਹੈ, ਚਾਹੇ ਉਹ ਟੂਰਿਜ਼ਮ ਹੈ, ਚਾਹੇ ਐਡਮਿਨਿਸਟ੍ਰੇਸ਼ਨ ਹੈ, ਚਾਹੇ ਬਾਕੀ ਦੇ ਡਿਪਾਰਟਮੈਂਟਸ ਨੇ, ਉਹਦੇ ਵਿੱਚ ਉਹ ਡੀਲ ਕਰਦੇ ਨੇ। ਇੱਕ ਬੜੀ ਹੀ ਇੰਪੋਰਟੈਂਟ ਸਰਵਿਸ ਜਿਹੜੀ ਬਹੁਤ ਸਾਰਾ ਯੂਥ ਲਾਈਕ ਕਰਦਾ ਹੈ, ਯੂਨੀਫਾਰਮ ਸਰਵਿਸ ਹੈ ਜਿਹੜੀ, ਉਹ ਹੈਗੀ ਹੈ ਇੰਡੀਅਨ ਪੁਲਿਸ ਸਰਵਿਸ। IPS officer ਬਣ ਕੇ ਉਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਨੇ। ਇੱਕ ਬੜਾ ਹੀ ਇੰਪੋਰਟੈਂਟ ਪੁਆਇੰਟ ਇਹਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। IPS ਬਣਨ ਤੋਂ ਬਾਅਦ ਐਸਪੀਰੈਂਟ ਜਿਹੜੇ ਹੈਗੇ ਜਾਂ ਆਫੀਸਰ ਜਿਹੜੇ ਹੈਗੇ ਨੇ, ਉਹ ਮੂਵ ਕਰ ਸਕਦੇ ਨੇ ਦੂਜੀ ਸਰਵਿਸਿਜ਼ ਦੇ ਵਿੱਚ। ਫੋਰ ਐਗਜ਼ਾਮਪਲ, ਇੱਕ IPS officer ਅੱਗੇ ਜਾ ਕੇ IB ਵਿੱਚ ਜਾ ਸਕਦਾ ਹੈ, ਇੰਟੈਲੀਜੈਂਸ ਬਿਊਰੋ ਵਿੱਚ ਜਾ ਸਕਦਾ ਹੈ। ਇੱਕ IPS officer CAPF, Central Armed Police Forces 'ਚ ਜਾ ਸਕਦਾ ਹੈ। RAW, Research and Analysis Wing ਜਿਹੜਾ ਹੈਗਾ, ਉਹਦੇ ਵਿੱਚ ਜਾ ਸਕਦਾ ਹੈ। ਠੀਕ ਹੈ, ਤਾਂ ਇਸ ਤਰ੍ਹਾਂ ਦੇ ਬੈਨੀਫਿਟ ਇਹਨਾਂ ਨੂੰ ਬਹੁਤ ਜ਼ਿਆਦਾ ਮਿਲਦੇ ਨੇ ਜਦੋਂ ਇੱਕ IPS officer ਹੈ ਡੈਪੂਟੇਸ਼ਨ ਵਿੱਚ ਜਾਂਦਾ। ਇੱਕ ਬੜੀ ਵਧੀਆ ਐਗਜ਼ਾਮਪਲ ਇਹਦੇ ਵਿੱਚ ਆਪਣੇ ਕੋਲ ਹੈਗੀ ਹੈ ਅਜੀਤ ਡੋਵਾਲ। ਉਹ ਇਸ ਟਾਈਮ ਆਪਣੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ। ਪਹਿਲਾਂ ਉਹ ਇੰਟੈਲੀਜੈਂਸ ਬਿਊਰੋ ਦੇ ਹੈੱਡ ਵੀ ਰਹੇ ਨੇ। ਉਹ ਇੱਕ IPS officer ਸੀਗੇ ਜਿਹੜੇ ਕਿ IB ਦੇ ਵਿੱਚ ਗਏ। ਉਸ ਤੋਂ ਬਾਅਦ IB ਦੇ ਵਿੱਚ ਉਹ ਡਾਇਰੈਕਟਰ ਜਨਰਲ ਬਣ ਗਏ, ਟੌਪ ਮੋਸਟ ਜਿਹੜੀ ਸਰਵਿਸ ਉਹਨਾਂ ਦੇ ਵਿੱਚ ਲਈ ਹੈ। ਉਸ ਤੋਂ ਬਾਅਦ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਦੀ ਗਵਰਨਮੈਂਟ ਆਈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਬਣਾ ਦਿੱਤਾ ਗਿਆ। ਠੀਕ ਹੈ, ਤੇ ਇੱਕ ਬੜੀ ਹੀ ਇੰਪੋਰਟੈਂਟ ਚੀਜ਼ ਇਹ ਹੈ ਕਿ IPS ਦੇ ਨਾਲ ਆਪਾਂ ਨੂੰ ਬਹੁਤ ਜਿਹੜੀ ਡਾਈਵਰਸਿਫਾਈਡ ਫੀਲਡ ਹੈ, ਉਹਦੇ ਵਿੱਚ ਵੀ ਆਪਾਂ ਜਾ ਸਕਦੇ ਆ। ਇੱਕ ਹੋਰ ਸਰਵਿਸ ਇਹਦੇ ਵਿੱਚ ਜਿਹੜੇ ਪ੍ਰੈਫਰ ਕਰਦੇ ਨੇ, ਉਹ ਹੈਗਾ IFS, Indian foreign service. ਅਗਰ ਕਿਸੇ ਨੂੰ ਲੱਗਦਾ ਨਾ ਮੈਂ ਫੋਰਨ ਜਾਣਾ ਚਾਹੁੰਦਾ, ਮੈਂ ਕੈਨੇਡਾ, ਅਮਰੀਕਾ ਜਾਣਾ ਹੈ, ਤਾਂ ਤੁਸੀਂ ਇਸ ਐਗਜ਼ਾਮ ਨੂੰ ਕ੍ਰੈਕ ਕਰੋ, IFS choose ਕਰੋ, ਇੰਡੀਅਨ ਫੋਰਨ ਸਰਵਿਸ, ਤਾਂ ਤੁਸੀਂ ਬਹੁਤ ਸਾਰੇ ਕੰਟਰੀਜ਼ ਘੁੰਮ ਸਕਦੇ ਹੋ। ਗਵਰਨਮੈਂਟ ਤੁਹਾਨੂੰ ਪੇ ਕਰੂਗੀ, ਗਵਰਨਮੈਂਟ ਤੁਹਾਡੀ ਰੈਜ਼ੀਡੈਂਸ ਦਾ ਦੇਖੂਗੀ, ਤੁਹਾਨੂੰ ਬਹੁਤ ਸਾਰੇ ਬੈਨੀਫਿਟਸ ਵੀ ਮਿਲਣਗੇ ਔਰ ਨਾਲ ਨਾਲ ਤੁਹਾਨੂੰ ਇੱਕ ਬਹੁਤ ਵੱਡਾ ਇੱਕ ਡਿਗਨਿਟੀ ਵਾਲੀ ਇੱਕ ਤੁਹਾਨੂੰ ਜੌਬ ਮਿਲੂਗੀ, ਜਿਹੜੀ ਤੁਸੀਂ ਉੱਥੇ ਜਾ ਕੇ ਜੋ ਵੀ ਲੇਬਰ ਤੁਸੀਂ ਕਰਦੇ ਪਏ ਹੋ। ਠੀਕ ਹੈ, ਅਗਰ ਕਿਸੇ ਦਾ IAS, IPS ਜਾਂ UPSC clear ਨਹੀਂ ਵੀ ਹੋ ਪਾਉਂਦਾ, ਤਾਂ ਉਹ ਸਟੇਟ PCS ਵਿੱਚ SDM ਵਗੈਰਾ ਦੀ ਜੌਬ ਜੋ ਲੱਗ ਜਾਂਦੀ ਹੈ, DSP ਹੋ ਗਿਆ। ਅਗਰ IAS state PCS ਵੀ ਨਹੀਂ ਕਲੀਅਰ ਹੁੰਦਾ, ਤਾਂ ਆਪਾਂ SSC CGL ਜਾ ਸਕਦੇ ਹਾਂ, ਆਪਾਂ ਬੈਂਕ PO ਜਾ ਸਕਦੇ ਹਾਂ, RBI grade B ਜਾ ਸਕਦੇ ਹਾਂ, ਸੈਬੀ ਗ੍ਰੇਡ A ਜਾ ਸਕਦੇ ਹਾਂ। ਅਪੋਰਚੁਨਿਟੀਜ਼ ਬਹੁਤ ਜ਼ਿਆਦਾ ਨੇ। ਬਟ ਇਹ ਅਪੋਰਚੁਨਿਟੀਜ਼ ਬਾਰੇ ਆਪਣੇ ਯੂਥ ਨੂੰ ਹਜੇ ਨਹੀਂ ਪਤਾ ਇੰਨਾ ਜ਼ਿਆਦਾ। ਉਹਨਾਂ ਨੂੰ ਸਿਰਫ ਇਹ ਪਤਾ ਹੈ ਕਿ ਸਿਰਫ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, 6 ਬੈਂਡ ਲੈਣੇ ਆ, PTE ਕਰਨੀ ਹੈ, ਬਸ ਇੰਨਾ ਹੀ ਉਹਨਾਂ ਦਾ ਮੇਨ ਫੋਕਸ ਹੈ। ਤਾਂ ਮੇਜਰ ਚੀਜ਼ ਕੀ ਹੈ ਕਿ ਆਪਣੀ ਅਵੇਅਰਨੈਸ ਦੀ ਕਮੀ ਬਹੁਤ ਜ਼ਿਆਦਾ ਇਹਦੇ ਵਿੱਚ ਹੈਗੀ ਹੈ।
ਇੱਕ ਛੋਟਾ ਜਿਹਾ ਸਵਾਲ, IAS IPS ਤੋਂ ਹਟ ਕੇ ਕੁਝ ਸਟੂਡੈਂਟਸ ਹੁੰਦੇ ਨੇ, ਇਹਨਾਂ ਦੋਨਾਂ ਤੋਂ ਹੀ ਹਟ ਕੇ ਹੁੰਦੇ ਨੇ, ਉਹਨਾਂ ਦਾ ਲਾਅ 'ਚ ਇੰਟਰਸਟ ਹੁੰਦਾ। ਉਹਦੇ ਬਾਰੇ ਜ਼ਰੂਰ ਸੰਖੇਪ ਦੇ ਵਿੱਚ।
ਦੇਖੋ, ਲਾਅ ਇੱਕ ਬਹੁਤ ਅੱਛਾ ਫੀਲਡ ਹੈ।
ਲਾਅ ਕਰਨ ਦੇ ਨਾਲ ਜਦੋਂ ਬੰਦਾ ਇੱਕ ਲਾਇਰ ਬਣ ਜਾਂਦਾ ਹੈ, ਉਸ ਤੋਂ ਬਾਅਦ ਇੱਕ ਤਾਂ ਉਹ ਆਪਣੀ ਐਜ਼ ਐਨ ਐਡਵੋਕੇਟ ਆਪਣੀ ਜਿਹੜੀ ਪ੍ਰੈਕਟਿਸ ਕਰ ਸਕਦਾ ਹੈ। ਠੀਕ ਹੈ, ਇੱਕ ਤਾਂ ਇਹ ਚੀਜ਼ ਹੈਗੀ ਹੈ। ਦੂਸਰੀ ਚੀਜ਼ ਕੀ ਹੈ ਕਿ ਉਹ ਜੁਡੀਸ਼ਰੀ ਵਿੱਚ ਆਪਣਾ ਜਾ ਸਕਦਾ ਹੈ, ਜੱਜ ਬਣ ਸਕਦਾ ਹੈ। ਇੱਕ ਬੜੀ ਵਧੀਆ ਅਚੀਵਮੈਂਟ ਹੁੰਦੀ ਹੈ ਕਿ ਨਾਲ ਨਾਲ ਆਪਾਂ ਪ੍ਰੈਕਟਿਸ ਕਰ ਸਕਦੇ ਹਾਂ, ਨਾਲ ਨਾਲ ਆਪਾਂ ਐਗਜ਼ਾਮ ਵਿੱਚ ਅਪੀਅਰ ਹੋ ਸਕਦੇ ਹਾਂ। ਦੇਖੋ, ਅਗਰ ਤਾਂ ਪਲੱਸ 2 ਤੋਂ ਬਾਅਦ ਕਰਨੀ ਹੈ ਤੇ ਇਹਦੇ ਵਾਸਤੇ ਇੱਕ ਐਗਜ਼ਾਮ ਹੁੰਦਾ ਹੈ, ਕਾਮਨ ਲਾਅ ਐਡਮਿਸ਼ਨ ਟੈਸਟ, ਜਿਹਨੂੰ ਆਪਾਂ ਜਨਰਲੀ ਕਲੈਟ ਬੋਲਦੇ ਹਾਂ।
ਕਲੈਟ।
ਕਲੈਟ ਦਾ ਐਗਜ਼ਾਮ ਕਰੈਕ ਕਰਕੇ ਬਹੁਤ ਵਧੀਆ ਵਧੀਆ ਯੂਨੀਵਰਸਿਟੀਜ਼ ਦੇ ਵਿੱਚ ਤੁਸੀਂ ਲਾਅ ਕਰ ਸਕਦੇ ਹੋ। ਠੀਕ ਹੈ, ਪੰਜਾਬ ਦੇ ਵਿੱਚ ਅਗਰ ਤੁਸੀਂ ਲਾਅ ਕਰਨਾ ਚਾਹੁੰਦੇ ਹੋ ਤਾਂ ਸਿਟੀ ਯੂਨੀਵਰਸਿਟੀ ਹੈ, ਉੱਥੋਂ ਤੁਸੀਂ ਲਾਅ ਕਰ ਸਕਦੇ ਹੋ, ਇੱਕ ਅੱਛੀ ਯੂਨੀਵਰਸਿਟੀ ਹੈ। ਠੀਕ ਹੈ, ਲਾਅ ਕਰਨ ਤੋਂ ਬਾਅਦ ਤੁਸੀਂ ਜੁਡੀਸ਼ੀਅਲ ਜਿਹੜੇ ਐਗਜ਼ਾਮਸ ਜਿਹੜਾ ਹੈਗੇ ਆ, ਉਹਨੂੰ ਕਰੈਕ ਕਰਕੇ ਜੱਜ ਬਣ ਸਕਦੇ ਹੋ, ਜ਼ਿਆਦਾ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਂ ਸਬਆਰਡੀਨੇਟ ਕੋਰਟਸ ਵਿੱਚ ਤੁਸੀਂ ਪ੍ਰੈਕਟਿਸ ਵੀ ਕਰ ਸਕਦੇ ਹੋ।
ਜੀ ਬਜਾਜ ਸਾਹਿਬ, ਵੈਸੇ ਤਾਂ ਮੈਂ ਕੋਸ਼ਿਸ਼ ਕੀਤੀ ਹੈ ਕਿ ਮੋਟਾ-ਮੋਟਾ ਸਭ ਕੁਝ ਤੁਹਾਡੇ ਤੋਂ ਪੁੱਛ ਹੀ ਲਿਆ, ਪਰ ਫਿਰ ਵੀ ਮੇਰੇ ਜ਼ਿਹਨ 'ਚੋਂ ਕੋਈ ਸਵਾਲ ਰਹਿ ਜਾਂਦਾ ਹੁੰਦਾ ਕੁਝ ਪੁੱਛਣ ਤੋਂ, ਤੁਹਾਡੇ ਕੋਲ ਕੁਝ ਹੋਵੇ ਦੱਸਣ ਲਈ ਤਾਂ ਤੁਸੀਂ ਅਖੀਰ ਤੇ ਕੁਝ ਕਹਿਣਾ ਚਾਹੁੰਦੇ ਹੋਵੋ?
ਦੇਖੋ, ਇਸ ਐਗਜ਼ਾਮ ਦੇ ਵਿੱਚ ਸਭ ਤੋਂ ਵੱਡੀ ਚੀਜ਼ ਜਿਹੜੀ ਫੀਲ ਕਰਦੇ ਨੇ ਕਿ ਇਹ ਐਗਜ਼ਾਮ ਦੇ ਵਿੱਚ ਕਿਉਂ ਨਹੀਂ ਯੂਥ ਆ ਰਿਹਾ, ਕਿ ਇੱਕ ਤਾਂ ਉਹਨਾਂ ਨੂੰ ਲੱਗਦਾ ਵੀ ਇਹ ਡਿਫਿਕਲਟ ਬਹੁਤ ਜ਼ਿਆਦਾ ਹੈ। ਠੀਕ ਹੈ, ਕਿ one of the toughest exam of India ਇਸ ਨੂੰ ਬੋਲਿਆ ਜਾਂਦਾ ਹੈ। ਕਿਉਂ? ਕਿਉਂਕਿ ਇਹਦੇ 'ਚ ਸਿਲੈਕਸ਼ਨ ਰੇਸ਼ੋ ਉਹ ਬਹੁਤ ਘੱਟ ਮੰਨੀ ਜਾਂਦੀ ਹੈ। ਆਪਾਂ ਮੰਨਦੇ ਕਿ 0.001% ਹੀ ਜਿਹੜੀ ਸਿਲੈਕਸ਼ਨ ਰੇਸ਼ੋ ਹੈ, ਕਿਉਂਕਿ ਆਪਾਂ ਇਹ ਮੰਨਦੇ ਹਾਂ ਕਿ ਜੀ 10 ਲੱਖ ਬੰਦਾ ਜਾਂਦਾ ਹੈ, ਅਰਾਊਂਡ 1000 ਸਿਲੈਕਟ ਹੁੰਦਾ।
ਸਿਲੈਕਟ ਹੁੰਦਾ।
ਪਰ ਸਭ ਤੋਂ ਵੱਡੀ ਚੀਜ਼ ਇਹ 'ਚ ਨੋਟਿਸ ਕਰਨ ਵਾਲੀ ਇਹ ਹੈ ਕਿ ਇਹ 10 ਲੱਖ ਐਸਪੀਰੈਂਟ ਪੜ੍ਹਨ ਵਾਲਾ ਨਹੀਂ ਹੈ। ਪੜ੍ਹਨ ਵਾਲਾ ਐਸਪੀਰੈਂਟ ਸਾਰਾ 50,000 ਹੈ, ਜਿਹਦੇ ਕੋਲ ਅੱਛੀ ਗਾਈਡੈਂਸ ਹੈਗੀ ਹੈ, ਅੱਛੇ ਐਫਰਟਸ ਕਰਕੇ ਉਹ ਜਾ ਰਿਹਾ। ਹੁਣ ਇਹ 50 ਲੱਖ 50,000 ਦੇ ਵਿੱਚੋਂ ਇੱਕ ਪਹਿਲੀ ਸਟੇਜ ਜਿਹੜੀ ਪ੍ਰੀਲਿਮਸ ਦੀ ਹੈਗੀ ਹੈ, ਉਹਦੇ ਵਿੱਚ ਅਰਾਊਂਡ 12 ਤੋਂ 13,000 ਐਸਪੀਰੈਂਟ ਨਿਕਲਦਾ ਹੈ, ਜਿਨ੍ਹਾਂ ਦਾ ਪ੍ਰੀ ਕਲੀਅਰ ਹੁੰਦਾ ਹੈ। ਤਾਂ ਅਸਲੀ ਕੰਪੀਟੀਸ਼ਨ ਤਾਂ ਇਹ 12 13,000 ਦੇ ਵਿੱਚ ਹੁੰਦਾ ਸਭ ਤੋਂ ਪਹਿਲਾਂ। ਫਿਰ ਸੈਕੰਡ ਸਟੇਜ ਵਿੱਚ ਮੇਨਸ ਆਉਂਦੀ ਹੈ, ਜਿਹਦੇ ਵਿੱਚ ਆਪਾਂ ਆਨਸਰਸ ਲਿਖਣੇ ਹੁੰਦੇ ਆ, ਰਿਟਨ ਜਾਂ ਸਬਜੈਕਟਿਵ ਸਟੇਜ ਜਿਹਨੂੰ ਆਪਾਂ ਬੋਲ ਦਿੰਦੇ ਆ। ਇਹਦੇ ਵਿੱਚ ਜਦੋਂ ਕਰੈਕ ਹੁੰਦਾ, ਅਰਾਊਂਡ 3000 ਬੰਦੇ ਅੱਗੇ ਇੰਟਰਵਿਊ ਵਾਸਤੇ ਜਾਂਦੇ ਆ ਔਰ 1000 ਦੀ ਸਿਲੈਕਸ਼ਨ ਹੋ ਜਾਂਦੀ ਹੈ। ਉਹਦੇ ਵਿੱਚ ਉਹ ਤੇਰੀ ਆਪਣੀ ਜੋ ਵੀ ਸਰਵਿਸਿਜ਼ ਉਹਨਾਂ ਨੂੰ ਮਿਲਦੀਆਂ ਨੇ। ਸਭ ਤੋਂ ਵੱਡਾ ਪੁਆਇੰਟ ਇਹਦੇ ਵਿੱਚ ਇਹ ਹੈ ਕਿ ਆਪਾਂ ਨੂੰ ਇਹ ਤਿਆਰੀ ਸਟਾਰਟ ਕਦੋਂ ਕਰਨੀ ਚਾਹੀਦੀ ਹੈ, ਤਾਂ ਮੈਂ ਕਹਿੰਦਾ ਵੀ ਪਲੱਸ 2 ਜਦੋਂ ਤੁਸੀਂ ਕਰ ਰਹੇ ਹੋ ਤਾਂ ਉਸ ਦੌਰਾਨ ਹੀ ਤੁਹਾਨੂੰ ਇਹ ਪ੍ਰੈਪਰੇਸ਼ਨ ਸਟਾਰਟ ਕਰ ਦੇਣੀ ਚਾਹੀਦੀ ਹੈ। 3 ਸਾਲ ਜਿਹੜੇ ਇਹਦੇ ਵਿੱਚ ਹੈਗੇ ਆ। ਸਭ ਤੋਂ ਵੱਡੀ ਕੋਸ਼ਿਸ਼ ਤੁਸੀਂ ਇਹ ਕਰੋ ਕਿ ਗ੍ਰੈਜੂਏਸ਼ਨ ਅਗਰ ਤੁਸੀਂ ਕਰ ਰਹੇ ਹੋ ਤਾਂ ਉਹਦੇ ਨਾਲ ਹੀ ਤੁਸੀਂ IAS ਦੀ ਤਿਆਰੀ ਕਰੋ। ਅਗਰ ਕਿੱਦਾਂ ਦੇ ਤੁਸੀਂ ਫੀਲਡ ਚੂਜ਼ ਕਰਨਾ ਹੈ ਤਾਂ ਸਭ ਤੋਂ ਵਧੀਆ ਫੀਲਡ ਜਿਹੜਾ BA ਆਪਾਂ ਕਹਿ ਸਕਦੇ ਹਾਂ ਤੇ BCom, ਇਹ ਦੋ ਫੀਲਡ ਬੜੇ ਹੀ ਇੰਪੋਰਟੈਂਟ ਜਿਹੜੇ ਹੈਗੇ ਆ। ਸਿਟੀ ਯੂਨੀਵਰਸਿਟੀ ਜਿਹੜੀ ਲੁਧਿਆਣਾ ਦੀ ਯੂਨੀਵਰਸਿਟੀ ਹੈ ਪੰਜਾਬ ਦੇ ਵਿੱਚ, ਇੱਥੇ BA ਤੇ BCom ਦੇ ਨਾਲ ਇਨਬਿਲਟ ਤੁਹਾਨੂੰ IAS ਦੀ ਕੋਚਿੰਗ ਮਿਲਦੀ ਹੈ।
ਇਸੇ ਵਿੱਚ ਹੀ?
ਇਹਦੇ ਵਿੱਚ ਹੀ। ਤੁਹਾਨੂੰ ਦਿੱਲੀ, ਚੰਡੀਗੜ੍ਹ ਜਾਂ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਦਿੱਲੀ ਤੋਂ ਜਾਂ ਪੈਨ ਇੰਡੀਆ ਤੋਂ ਜਿਹੜੀ ਫੈਕਲਟੀ ਹੈ, ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਾਉਣ ਆਉਂਦੀ ਹੈ, ਉੱਥੇ ਹੀ ਤੁਸੀਂ ਤਿਆਰੀ ਕਰਦੇ ਹੋ। ਵਰਲਡ ਕਲਾਸ ਤੁਹਾਡੇ ਕੋਲੇ ਲਾਇਬ੍ਰੇਰੀ ਹੈਗੀ ਹੈ, ਸਾਰੀਆਂ ਫੈਸਿਲਿਟੀਆਂ ਹੈਗੀਆਂ ਨੇ।
ਦੇਖੋ, ਜ਼ਿਆਦਾਤਰ ਜਿਹੜੇ ਐਸਪੀਰੈਂਟ ਨੇ ਉਹ ਤਿਆਰੀ ਕਰਦੇ ਨੇ ਆਫਟਰ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ। ਉਸ ਟਾਈਮ ਉਹਨਾਂ ਕੋਲ ਇੱਕ ਸਾਲ ਦਾ ਸਮਾਂ ਹੁੰਦਾ ਹੈ।
ਜੀ।
ਦੇਖੋ, ਇੱਕ ਸਾਲ ਦਾ ਸਮਾਂ ਇਸ ਪ੍ਰੀਪਰੇਸ਼ਨ ਵਾਸਤੇ ਘੱਟ ਹੈਗਾ ਅਗਰ ਤੁਸੀਂ ਮੋਡਰੇਟ ਬੈਕਗ੍ਰਾਉਂਡ ਤੋਂ ਆ ਰਹੇ ਹੋ।
ਜੀ।
ਅਗਰ ਤੁਸੀਂ 3 ਸਾਲ ਨੇ ਤੁਹਾਡੇ ਕੋਲੇ, ਤਾਂ ਇਹ ਜਿਹੜੀ ਜਰਨੀ ਹੈ ਬਹੁਤ ਈਜ਼ੀ ਹੋ ਜਾਂਦੀ ਹੈ। ਜਿਵੇਂ ਕਿ ਮੈਂ ਐਗਜ਼ਾਮਪਲ ਲੈਂਦਾ ਕਿ ਅਗਰ ਮੈਂ ਤੁਹਾਨੂੰ ਕਹਿੰਦਾ ਕਿ ਇੱਕ ਕਿਤਾਬ ਆਪਣੇ ਕੋਲੇ, ਅਗਰ ਉਹਨੂੰ ਆਪਾਂ ਇੱਕ ਦਿਨ ਚ ਪੜ੍ਹਨਾ ਤਾਂ ਉਹ ਔਖਾ ਕੰਮ ਹੋ ਜਾਂਦਾ।
ਜੀ।
ਅਗਰ ਮੈਂ ਤੁਹਾਨੂੰ ਕਹਿੰਦਾ ਕਿ ਇੱਕ ਮਹੀਨੇ ਵਿੱਚ ਤੁਸੀਂ ਪੜ੍ਹਨਾ ਇਹਨੂੰ, ਤਾਂ ਤੁਸੀਂ ਇੱਕ ਇੱਕ ਚੈਪਟਰ ਕਰਕੇ ਬੜੇ ਆਰਾਮ ਦੇ ਨਾਲ ਤੁਸੀਂ ਉਹਨੂੰ ਖਤਮ ਕਰ ਲੈਂਦੇ ਹੋ। ਇਹੀ ਚੀਜ਼ ਤੁਸੀਂ UPSC ਦੇ ਸਿਲੇਬਸ ਵਾਸਤੇ ਅਪਣਾਉਣੀ ਹੈ ਕਿ ਤੁਸੀਂ ਸਿਲੇਬਸ ਨੂੰ ਡਿਵਾਈਡ ਕਰ ਲੈਣਾ 3 ਸਾਲ ਦੇ ਵਿੱਚ, ਔਰ ਹੌਲੀ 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 ਜਿਵੇਂ ਤੁਸੀਂ ਬਾਕੀ ਦੇ ਆਪਣੀ ਸਟੱਡੀ ਕਰਦੇ ਪਏ ਹੋ, ਉਹਦੇ ਵਿੱਚ ਉਹਨਾਂ ਨੂੰ ਕੰਪਲੀਟ ਕਰ ਲੈਣਾ ਔਰ ਤੁਹਾਨੂੰ ਇਹ ਲੱਗੂਗਾ ਕਿ ਵਨ ਆਫ the easiest ਜਿਹੜਾ ਐਗਜ਼ਾਮ ਹੈਗਾ ਇਹਨੂੰ ਕਰੈਕ ਕਰਨ ਵਾਸਤੇ।
ਜੀ।
ਔਰ ਐਗਜ਼ਾਮ ਅਗਰ ਤੁਹਾਡਾ ਕਰੈਕ ਨਹੀਂ ਵੀ ਹੁੰਦਾ ਤਾਂ ਤੁਹਾਡੀ ਜਿਹੜੀ ਇੱਕ ਪਰਸਨੈਲਿਟੀ ਹੈ ਉਹ ਬਹੁਤ ਵਧੀਆ ਉੱਭਰ ਕੇ ਬਾਹਰ ਆਊਗੀ।
ਜੀ।
ਉਹ ਤੁਸੀਂ ਇੱਕ ਲਰਨਡ ਸਿਟੀਜ਼ਨ ਜਿਹੜੇ ਹੈਗੇ ਆ ਨੇਸ਼ਨ ਦੇ, ਉਹ ਤੁਸੀਂ ਬਣ ਕੇ ਉੱਭਰੋਗੇ।
ਜੀ।
ਤੁਹਾਡੀਆਂ ਬਾਕੀ ਜੌਬਸ ਦੇ ਵਿੱਚ ਵੀ, ਚਾਹੇ ਤੁਸੀਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਬਾਅਦ ਵਿੱਚ ਜੌਬ ਕਰਨੀ ਹੈ, ਉੱਥੇ ਇਹ ਜਰਨੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਹੈਲਪਫੁਲ ਹੋਊਗੀ।
ਇੱਕ ਸਵਾਲ ਮੇਰੇ ਹੋਰ ਆ ਗਿਆ ਜ਼ਿਹਨ ਦੇ ਵਿੱਚ।
ਜੀ।
ਪਿੱਛੇ ਜਿਹੇ ਅਸੀਂ ਇੱਕ IAS ਦਾ ਬੜਾ ਜ਼ਿਕਰ ਹੋਇਆ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਪੰਜਾਬੀ ਦੇ ਵਿੱਚ ਕਲੀਅਰ ਕੀਤਾ ਸੀ। ਇਹ ਭਾਸ਼ਾ ਦਾ ਜ਼ਰੂਰ ਆਪਾਂ ਜ਼ਿਕਰ ਕਰਨਾ ਚਾਹਾਂਗੇ।
ਦੇਖੋ, ਸ਼ਡਿਊਲ ਆਪਣਾ 8 ਹੈ ਜੀ, ਅੱਠਵਾਂ ਸ਼ਡਿਊਲ ਹੈ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ, ਉਹ 'ਚ 22 ਲੈਂਗੁਏਜ ਨੇ ਆਪਣੀਆਂ, 22 ਭਾਸ਼ਾਵਾਂ ਨੇ। ਆਪਾਂ 22 ਭਾਸ਼ਾ ਦੇ ਵਿੱਚ ਆਪਣਾ ਜਿਹੜਾ ਮੇਨਸ ਆ ਉਹ ਲਿਖ ਸਕਦੇ ਹਾਂ ਔਰ 22 ਭਾਸ਼ਾ ਦੇ ਵਿੱਚ ਆਪਾਂ ਆਪਦਾ ਇੰਟਰਵਿਊ ਵੀ ਦੇ ਸਕਦੇ ਹਾਂ।
ਜੀ। ਜੀ।
ਅਗਰ ਮੈਂ ਸਹੀ ਹਾਂ ਤਾਂ ਤੁਸੀਂ ਸਰਦਾਰ ਕੁਲਵੰਤ ਸਿੰਘ ਜਿਹੜੇ DC Moga ਨੇ, ਉਹਨਾਂ ਦੀ ਗੱਲ ਕਰਦੇ ਪਏ ਨੇ,
ਉਹਨਾਂ ਦੀ ਵੀ ਇੱਕ ਵਰਿੰਦਰ ਕੁਮਾਰ ਜੀ।
ਵਰਿੰਦਰ ਕੁਮਾਰ ਜੀ ਵੀ ਹੈ ਨਾ। ਮੈਂ IAS Kulwant Singh ਦੀ ਅਗਰ ਗੱਲ ਕਰਾਂ ਤਾਂ ਉਹ ਪੰਜ ਭਰਾ ਸੀਗੇ।
ਜੀ।
ਉਹ ਪੰਜ ਭਰਾ ਦੇ ਵਿੱਚੋਂ ਇੱਕ ਨੇ ਤਿਆਰੀ ਕੀਤੀ ਪੰਜਾਬੀ ਮੀਡੀਅਮ ਦੇ ਵਿੱਚ ਔਰ ਅਟੈਂਪਟ ਜਦੋਂ ਉਹਨਾਂ ਨੇ ਦਿੱਤੀਆਂ ਤਾਂ ਇੱਕ ਅਟੈਂਪਟ ਦੇ ਵਿੱਚ ਉਹਨਾਂ ਨੂੰ ਸਫਲਤਾ ਹਾਸਲ ਹੋਈ। 2012 ਦੇ ਬੈਚ ਤੇ ਉਹ IAS officer ਬਣੇ ਹੋਏ ਆ। ਇਸ ਟਾਈਮ ਮੋਗਾ DC ਨੇ, ਡਿਪਟੀ ਕਮਿਸ਼ਨਰ ਲੱਗੇ ਨੇ।
ਐਜ਼ ਡੀਸੀ, ਹਾਂ,
ਉਹਨਾਂ ਦੀ ਮੈਨੂੰ ਇੱਕ ਗੱਲ ਬੜੀ ਹੀ ਵਧੀਆ ਲੱਗਦੀ ਹੈ। ਉਹ ਕਹਿੰਦੇ ਕਿ ਅਸੀਂ ਪੰਜ ਭਰਾ ਸੀਗੇ, ਪੰਜਾਂ ਦਾ ਦਿਮਾਗ ਪਰਵਰਿਸ਼ ਇੱਕ ਜੈਸੀ ਸੀ, ਤੇ ਕਹਿੰਦੇ ਮੈਂ ਤਿਆਰੀ ਕੀਤੀ, ਮੈਂ IAS officer ਬਣ ਗਿਆ, ਬਾਕੀਆਂ ਨੇ ਤਿਆਰੀ ਨਹੀਂ ਕੀਤੀ ਤਾਂ ਉਹ ਆਫੀਸਰ ਨਹੀਂ ਬਣ ਪਾਏ। ਤਾਂ ਸਭ ਤੋਂ ਪਹਿਲੀ ਚੀਜ਼ ਕੀ ਹੈ ਕਿ ਆਪਾਂ ਨੂੰ ਇੱਕ ਸ਼ੁਰੂਆਤ ਜ਼ਰੂਰ ਕਰਨੀ ਚਾਹੀਦੀ ਹੈ ਇਸ ਫੀਲਡ ਦੇ ਵਿੱਚ।
ਬਿਲਕੁਲ।
ਆਪਾਂ ਪਹਿਲਾਂ ਹੀ ਹਾਰ ਨਹੀਂ ਮੰਨਣੀ ਚਾਹੀਦੀ, ਆਪਾਂ ਨੂੰ ਇਹ ਤਿਆਰੀ ਕਰਨੀ ਚਾਹੀਦੀ ਹੈ। ਜਿਹੜੀ ਵੀ ਆਊਟਕਮ ਹੈਗੀ ਹੈ ਉਹ ਆਪਾਂ ਨੂੰ ਬਾਅਦ ਵਾਸਤੇ ਛੱਡ ਦੇਣੀ ਚਾਹੀਦੀ ਹੈ।
ਜੀ, ਬਹੁਤ ਸ਼ੁਕਰੀਆ ਬਜਾਜ ਸਾਹਿਬ। ਦੋਸਤੋ, ਸਾਨੂੰ ਪਰਮਾਤਮਾ ਨੇ ਦਿਮਾਗ, ਸਾਨੂੰ ਆਰਥਿਕ ਵਸੀਲੇ ਸਭ ਨੂੰ ਇੱਕੋ ਜਿਹੇ ਮਿਲੇ ਨੇ। ਜਿਸ ਤਰ੍ਹਾਂ IAS Kulwant Singh ਦਾ ਜ਼ਿਕਰ ਕੀਤਾ, ਪੰਜ ਭਰਾ, ਪਰ ਪੰਜਾਂ ਨੂੰ ਇੱਕੋ ਜਿਹਾ ਦਿਮਾਗ ਤੇ ਇੱਕੋ ਜਿਹੇ ਘਰ ਦੇ ਵਿੱਚ ਪਰਵਰਿਸ਼ ਤੇ ਇੱਕੋ ਜਿਹੇ ਆਰਥਿਕ ਵਸੀਲੇ, ਪਰ ਇੱਕ ਜਣੇ ਨੇ IAS ਦੀ ਕੋਚਿੰਗ ਲਈ, IAS ਦੀ ਤਿਆਰੀ ਕੀਤੀ ਤੇ ਅੱਜ ਉਹ ਡਿਪਟੀ ਕਮਿਸ਼ਨਰ ਮੋਗਾ ਨੇ। ਸੋ ਹਾਲਾਤ ਹਮੇਸ਼ਾ ਇੱਕੋ ਜਿਹੇ ਨਹੀਂ ਹੁੰਦੇ, ਹਾਲਾਤ ਸਭ ਨੂੰ ਇੱਕੋ ਜਿਹੇ ਨਹੀਂ ਮਿਲਦੇ, ਪਰ ਅਸੀਂ ਉਹਨਾਂ ਨੂੰ ਕਿਵੇਂ ਗੇਨ ਕਰਨਾ ਸੀ, ਉਹਨਾਂ ਨੂੰ ਕਿਵੇਂ ਪ੍ਰਾਪਤ ਕਰਨਾ, ਇਹ ਸਾਡੇ ਹੱਥ ਹੁੰਦਾ। ਸਮਾਂ ਇੱਕ ਵਾਰ ਲੰਘ ਜੇ ਤਾਂ ਉਹ ਦੁਬਾਰੇ ਪਿੱਛੇ ਨਹੀਂ ਆਉਂਦਾ। ਸੋ ਇਸ ਕਰਕੇ ਸਾਨੂੰ ਉਮੀਦ ਹੈ ਕਿ ਇਹ ਜਿਹੜੀ ਗੱਲਬਾਤ ਹੈ ਤੁਹਾਡੇ ਲਈ ਬਹੁਤ ਸਹਾਈ ਸਿੱਧ ਹੋਵੇਗੀ। ਜਿਹੜੇ ਬੱਚੇ IAS, UPSC ਜਾਂ ਕਿਸੇ ਹੋਰ ਟੈਸਟ ਦੀ ਤਿਆਰੀ ਕਰਨਾ ਚਾਹੁੰਦੇ ਨੇ ਤਾਂ ਉਹ ਗੱਲ ਨੂੰ ਜ਼ਰੂਰ ਸੁਣਨ, ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਗੱਲਬਾਤ ਸਾਂਝੀ ਕਰਨ। ਸਿਟੀ ਯੂਨੀਵਰਸਿਟੀ ਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਪੁੱਛ ਪੜਤਾਲ ਕਰਨਾ ਚਾਹੁੰਦੇ ਆ ਤਾਂ ਇੱਥੇ ਆ ਕੇ ਕਰ ਸਕਦੇ ਨੇ। ਮੋਗਾ ਦੇ ਵਿੱਚ ਮਿਲਣਾ ਚਾਹੁੰਦੇ ਨੇ ਤਾਂ ਮਿਸਟਰ ਜਤਿਨ ਬਜਾਜ ਜੀ, ਲਿਵਾਸਨਾ IAS ਇਹਨਾਂ ਦੀ ਇੰਸਟੀਚਿਊਟ ਦਾ ਨਾਮ ਹੈ। ਅੰਮ੍ਰਿਤਸਰ ਚੌਂਕ ਦੇ ਵਿੱਚ ਸਰ?
ਹਾਂਜੀ, ਮੇਨ ਚੌਕ 'ਚ।
ਅੰਮ੍ਰਿਤਸਰ ਚੌਂਕ ਦੇ ਵਿੱਚ ਇਹਨਾਂ ਦਾ, ਜਿਹੜੀ ਅੰਮ੍ਰਿਤਸਰ ਰੋਡ ਹੈ ਮੋਗਾ, ਉੱਥੇ ਇਹਨਾਂ ਦਾ ਇੰਸਟੀਚਿਊਟ ਆ। 2018 ਤੋਂ ਇਹ ਕੰਟੀਨਿਊ ਫੀਲਡ ਦੇ ਵਿੱਚ ਨੇ। ਕਿਸੇ ਵੇਲੇ ਵੀ ਤੁਸੀਂ ਇਹਨਾਂ ਨਾਲ ਤੁਸੀਂ ਮਿਲ ਸਕਦੇ ਹੋ ਤੇ ਗੱਲਬਾਤ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਸੋ ਬਜਾਜ ਸਾਹਿਬ, ਬਹੁਤ ਸ਼ੁਕਰੀਆ। ਅੱਗੇ ਵੀ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਇੰਸਟੀਚਿਊਟ ਉੱਥੇ ਵਿਜ਼ਿਟ ਕਰੀਏ, ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ।
ਬਹੁਤ ਧੰਨਵਾਦ ਜੀ। ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ, ਜ਼ਰੂਰ।
ਸੋ ਇੱਥੇ ਹੀ ਵਿਰਾਮ ਲੈਂਦੇ ਆ। ਧੰਨਵਾਦ।
ਧੰਨਵਾਦ ਜੀ।